50,000 ਰੁਪਇਆ ਕਢਾ ਕੇ ਚੁੱਪ ਕਰਕੇ ਬਹਿ ਗਏ ਆ ਵੀ ਰਹਿਣ ਦੀ ਹੈ। ਮੋਬਾਈਲਾਂ ਨੇ, ਫੋਨਾਂ ਨੇ, ਇੰਟਰਨੈਟ ਨੇ ਲੋਕ ਅਵੇਅਰ ਕਰਤੇ।
ਹਾਂ, ਵੇਅਰ ਕਰਦੇ।
ਹਾਂ, ਅੱਗੇ ਲੀਡਰ ਦਿੱਲੀ ਝੂਠ ਬੋਲਦੇ ਸੀ, ਪੰਜਾਬ ਆ ਕੇ ਕੁਝ ਹੋਰ ਬੋਲ ਜਾਂਦੇ ਸੀਗੇ। ਹੁਣ ਤਾਂ ਦਿੱਲੀ ਵਾਲਾ ਝੂਠ ਨਾਲ ਦੀ ਨਾਲ ਇੱਥੇ ਫੜਿਆ ਜਾਂਦਾ।
ਹਾਂ, ਹੁਣ
ਅਗਲਾ ਕਹਿੰਦਾ ਉੱਥੇ ਇਹ ਵਾਅਦਾ ਕਰਕੇ ਆਏ ਆ।
ਉੱਥੇ ਬਈ ਉਹ ਵੀਡੀਓ ਪੈ ਜਾਂਦੀ ਹੈ ਨਾ।
ਹਾਂ, ਨਾਲ ਦੀ ਨਾਲ ਹੀ ਹਲੇ ਉੱਥੇ ਭਾਸ਼ਣ ਚੱਲਦਾ ਹੁੰਦਾ ਸੀ।
ਲੈ ਬਈ ਸੰਜੂ ਦੀ ਦੁਕਾਨ ਤੇ ਆ ਗਿਆ। ਵੇਖੋ ਇਧਰ ਫਲੀਆਂ ਗਵਾਰੇ ਦੀਆਂ ਇਹਨਾਂ ਨੇ ਬਾਈਆਂ ਨੇ ਮੰਗਾ ਲਈਆਂ। ਇਹ ਭਰਾ ਕੀ ਰੇਟ ਵਿਕੀ ਜਾਂਦੀਆਂ ਬਾਈ? ਇਹਦਾ ਰੋਜ਼ ਦਾ 2 ਰੁਪਈਏ ਵੱਧ ਜਾਂਦਾ ਰੋਜ਼ ਦਾ ਨਾ।
ਕੇਲਾ ਪਿੱਛੇ ਫਸਲ ਘੱਟ ਆ ਪਿੱਛੇ। ਹਾਂ
ਲੈ ਬਾਈ ਉਦੋਂ ਜਦੋਂ 25 ਤੋਂ ਸ਼ੁਰੂ ਕੀਤਾ ਸੀ ਰੋਜ਼ ਦਾ 27, 30, 32, 35, ਅੱਜ ਜਾਣੀ ਏ ਆ ਚੱਕ
ਹਾਂ
ਲੈ ਦੱਸ ਕੀ ਹੋਇਆ ਇਹਨੂੰ?
ਲੈ ਬਾਈ ਸਹੀ ਆ ਅੰਗੂਰ ਬਾਈ, ਸਿਰਾ ਅੰਗੂਰ ਵੇਖੋ ਇਧਰ ਕੁਆਲਿਟੀ।
ਅੰਗੂਰ ਤਾਂ ਉਹੀ ਰਹਿਣਾ, ਅੰਗੂਰ ਨੂੰ ਕੀ ਹੋਣਾ ਹੈ? ਰੇਟ ਉੱਤੇ ਥੱਲੇ ਹੋ ਰਿਹਾ ਕਿ ਨਹੀਂ ਬਾਈ?
ਕੋਈ ਕਰੰਟ ਆਇਆ ਬਈ ਪਿਆਜ਼ ਚ ਕਿ ਨਹੀਂ? 2 ਜਿਵੇਂ 2 ਰੁਪਈਏ ਕਰੰਟ ਵਾਕੇ ਪਿੱਛੇ ਤੇਜ਼ੀ ਆ ਗਈ 2 ਰੁਪਈਏ ਨਾ।
ਮਾੜਾ ਮੋਟਾ ਹੈਗਾ ਰੁਪਈਆ 2 ਰੁਪਏ ਦਾ ਪਿੱਛੇ। ਹਾਂ, ਪਿੱਛੇ ਵੀ ਤੇਜ਼ੀ ਹੈ ਨਾ 2-3 ਰੁਪਏ ਕਿਲੋ ਦੀ। ਹਾਂ।
ਲੈ ਬਈ ਅੱਜ ਕਰੰਟ ਆ ਜਿਹੜਾ 2 ਰੁਪਈਏ ਆਇਆ ਇਹਦੇ ਚ ਪਿਆਜ਼ ਚ। ਕੀ ਲੱਗਦਾ ਜੀ ਹੋਰ ਆਊਗਾ ਕਰੰਟ ਕਿ ਖੜ ਜੂ ਬਈ ਇੱਥੇ? ਇੱਧਰ ਆ ਆਲੂ ਪਿਆ, ਆਲੂਆਂ ਦਾ ਭੰਡਾਰ ਭਰਿਆ ਪਿਆ ਜਿੱਥੇ ਆ ਬਾਈ ਖੜਾ ਹਨਾ। ਵੇਖ ਇੱਧਰ ਆਲੂ ਕੀ ਰੇਟ ਲੱਗਦੇ ਬਾਈ ਆਲੂ ਗੱਟਾ ਕਿੰਨੇ ਦਾ?
350।
ਇੱਧਰ ਵੇਖੋ, ਇੱਧਰ ਕਰਬਲ ਕਰਬਲ ਹੁੰਦੀ, ਗੱਡੀ ਲੇਟ ਹੋ ਗਈ, 8 ਵੱਜ ਗਏ ਜਾਨੀ 8:24 ਹੋ ਗਏ। ਵੇਖ ਯਾਰ ਕੁਆਲਿਟੀ ਹੈ ਨਾ ਬਾਈ ਇਹਦਾ ਯਾਰ।
ਹੂੰ
ਅਬੋਹਰ ਵਾਲੇ ਕਿੰਨੂਆਂ ਦੇ ਵੀ ਢੂਈ ਪਾਉਂਦਾ, ਮੋਟਾ ਹੀ ਬਹੁਤ।
ਹਾਂ, ਅੱਜ ਐਤਕੀ ਹਬੋਰ ਵਾਲੇ ਕਿੰਨੂ ਦੇ ਪਿੱਛੇ ਛੱਡਤਾ।
ਲੈ ਬਾਈ ਤੁਸੀਂ ਕਿੰਨੂ ਵੇਖੋ ਯਾਰ। ਤੇ ਇਹ ਬਈ ਇਹ ਮੋਟੀ ਛਿੱਲ ਦਾ ਥੋੜਾ ਜਿਹਾ ਹਨਾ, ਪਤਲੀ ਛਿੱਲ ਦਾ ਹੀ ਹੈ।
ਨਾ ਨਾ, ਮੋਟੀ ਜਮਾ ਪਤਲੀ ਛਿੱਲ ਆ ਬਈ, ਜਮਾ ਪਤਲੀ ਛਿੱਲ।
ਅੱਛਾ ਲੈ ਬਾਈ ਆ ਜਿਹੜਾ 40-40 ਰੁਪਈਏ ਜਿਹੜਾ ਵਿਕੀ ਜਾਂਦਾ ਅੱਜ ਦਾ ਬਾਈ। ਹਾਂਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਹਨਾ। ਅੱਜ ਫੇਰ ਆਪਾਂ ਕੋਟਕਪੂਰਾ ਆਪਦੇ ਸ਼ਹਿਰੀ ਮੰਡੀ ਵੀਡੀਓ ਬਣਾਉਂਦੇ ਆ। ਜਾਓ ਦੁਬਾਰੇ ਆਪਾਂ ਸਬਜ਼ੀ ਮੰਡੀ 'ਚ ਆਉਣੇ।
ਹਾਂ, ਰੇਟ ਦਾ ਗੋਭੀ ਦਾ ਤਾਂ ਉਹੀ ਹੈ 40-50 ਰੁਪਏ ਲਫਾਫਾ।
ਰੇਟ ਅੱਜ ਕਿਵੇਂ ਚੱਲਦੇ ਮੰਡੀ 'ਚ ਅੱਜ?
ਜਿਹੜਾ ਦੇਸੀ ਮਟਰ ਹੈਗਾ 25 ਤੋਂ 28 ਰੁਪਏ ਵਿਕਿਆ ਇਹ ਪੱਲੀ ਵਾਲਾ ਲੋਕਲ।
ਥੋੜਾ ਜਿਹਾ ਜਿਹੜਾ ਲੋਕਲ ਮਟਰ ਜਿਹੜਾ ਆਪਣੇ ਚੱਲਿਆ ਉਹ 28, 25 ਤੋਂ ਲੈ ਕੇ 28 ਹਨਾ।
ਹਾਂ, ਲੋਕਲ 25 ਤੋਂ 28, 25 ਤੋਂ 28 ਵਿਕਿਆ। ਹਾਂਜੀ,
ਵੈਸੇ ਜਿਵੇਂ 20 22 ਆ ਗਿਆ ਸੀ ਉਹਦੇ 'ਚ ਥੋੜੀ ਤੇਜ਼ੀ ਆਈ 3-4 ਰੁਪਈਏ ਦੀ ਹਨਾ।
ਹਾਂ ਆਈ ਆ।
ਸਹੀ ਆ। ਤੇ ਜਿਹੜਾ ਬਾਈ ਅੰਮ੍ਰਿਤਸਰ ਵਾਲਾ ਥੋੜਾ ਜਿਹਾ ਮਟਰ ਆਈ ਨਾ ਉਹ ਲੰਮਾ ਜਿਹਾ,
ਜਿਹੜਾ ਲੰਬਾ ਹੈਗਾ ਅੰਮ੍ਰਿਤਸਰ ਵਾਲਾ ਬਾਈ, ਸਹੀ ਐਵਰੇਜ ਮੈਂ ਦੱਸਾਂ ਯਾਰ 22 ਤੋਂ 24 25 ਦੇ ਵਿੱਚ ਹੈ, ਇਸ ਤੋਂ ਵੱਧ ਨਹੀਂ ਹੈਗਾ।
ਹਾਂ ਸਾਰਾ ਹੀ ਮਟਰ ਜਿਹੜਾ ਕੋਈ
ਕਿੱਥੇ ਲਾ ਲਓ, ਮਤਲਬ 20 ਤੋਂ 25 ਦੀ ਐਵਰੇਜ ਜਿਹੜਾ ਮਰਜ਼ੀ ਲਾ ਲਓ।
ਇਹ ਲੋਕਲ ਮਟਰ ਆਪਣੇ ਵਧੀਆ ਹੁੰਦਾ ਉਧਰਲੀ ਸਾਈਡ ਨਾਲੋਂ।
ਲੋਕਲ ਮਟਰ ਹੁੰਦਾ ਨਾ ਆਪਣੇ ਲੋਕਲ ਪਿੰਡਾਂ ਦੇ ਆ ਜਾਂਦੇ, ਅਗਲੇ ਖਾਂਦੇ ਵੀ ਮਿੱਠਾ ਲੱਗਦਾ, ਫਰਕ ਹੁੰਦਾ ਉਹ ਖਾਣ ਤੇ ਮਿੱਠਾ ਹੁੰਦਾ।
ਹਾਂ ਨਹੀਂ ਇਹ ਮਟਰ ਜਾਨੀ ਉਹਨਾਂ ਖਾਣ 'ਚ ਉਹ ਥੋੜਾ 2-4 ਰੁਪਈਏ ਵੱਧ ਵਿਕਦਾ।
ਹਾਂ, ਉਹ 2-4 ਰੁਪਏ ਵੱਧ ਵੇਚਦਾ, ਮਿੱਠਾ ਹੁੰਦਾ ਖਾਣ ਤੇ।
ਤੇ ਅੰਮ੍ਰਿਤਸਰ ਵਾਲੇ ਚ ਹੁਣ ਬਾਈ ਮਟਰ ਕਿਵੇਂ ਜੇ ਹੁੰਦੇ, ਪੱਕੜ ਜੇ ਤਾਂ ਨਹੀਂ ਆਉਂਦੇ ਬਾਹਲੇ?
ਨਹੀਂ ਠੀਕ ਆਉਂਦਾ ਪਿਆ, ਆਪਾਂ ਐਵੇਂ ਕਹਿੰਦੇ ਸਹੀ ਆਉਂਦਾ ਪਿਆ, ਸਹੀ ਆਉਂਦਾ, ਬਿਲਕੁਲ ਓਕੇ ਆ।
ਸਹੀ ਆਪਣੇ ਆਈ ਜਾਂਦਾ ਤਰਨ ਤਾਰਨ। ਹਾਂ ਵਿੱਚ ਹੁੰਦੇ ਆ ਕਈ ਵਾਰੀ ਪੱਕੜ ਪੁੱਕੜ।
ਉਹ ਯਾਰ ਐਵੇਂ ਤਾਂ ਦੇਖੋ ਮੈਂ ਗੱਲ ਦੱਸਾਂ, ਇੱਥੇ 10 ਬੰਦੇ ਖੜੇ, 10 ਜਣੇ ਮਾੜੇ ਵੀ ਹੁੰਦੇ ਆ, ਇਹਦੀ ਕੋਈ ਗਰੰਟੀ ਨਹੀਂ।
ਸਹੀ ਆ। ਹਾਂ ਉਹ ਜਾਨੀ ਮਟਰ ਦੋਵੇਂ ਵਧੀਆ ਹੀ ਆਈ ਜਾਂਦੇ ਹਨਾ।
ਹਾਂ,
ਤੇ ਇਸ ਟਾਈਮ ਜਿਹੜਾ ਬਾਈ ਨੇ ਦੱਸਿਆ 22 ਤੋਂ ਲੈ ਕੇ 25 ਤੱਕ, ਤੇ ਸਵੇਰੇ ਸਵੇਰੇ ਕਈ ਵਾਰੀ 28 ਵੀ ਵਿਕ ਜਾਂਦਾ ਬਾਈ।
25 ਕਈ ਵਾਰ 28 ਵੀ ਕਹਿੰਦੇ। ਬਾਕੀ ਦੇਖੋ ਗਾਹਕ ਦੇ ਉੱਤੇ, ਮਾਹੌਲ ਦੇ ਉੱਤੇ ਆ। ਜਿਵੇਂ ਸ਼ਨੀਵਾਰ ਨੂੰ ਮਟਰ ਨੂੰ ਹੱਥ ਲਾਉਣ ਨੂੰ ਨਹੀਂ ਜੀ ਕਰਦਾ, ਫੁੱਲ ਤੇਜ਼ੀ ਸੀ, ਮੰਨਦਾ ਇਸ ਗੱਲ ਨੂੰ।
ਹਾਂ ਅੱਛਾ ਹਾਂ ਸ਼ਨੀਵਾਰ ਉਦੋਂ ਕਿੰਨਾ ਵਿਕਿਆ ਬਾਈ ਸ਼ਨੀਵਾਰ ਨੂੰ?
ਉਦੋਂ ਕਹਿੰਦੇ 35 ਤੱਕ ਵੇਚ ਗਿਆ ਸੀ।
ਕਹਿੰਦੇ ਆਪਣੇ ਮਟਰ ਮੁੱਕ ਗਿਆ ਸੀ, ਖਤਮ ਹੋ ਗਿਆ ਸੀ ਮੰਡੀ, ਹੱਥ ਨਹੀਂ ਲਾਉਣ ਦਿੰਦੇ ਅਗਲੇ।
ਹਾਂ, ਮੁੱਕ ਗਿਆ ਸੀ। ਹਾਂ, ਇਹ ਮਤਲਬ ਤੇਜ਼ੀ ਦਾ ਕੋਈ ਪੱਕਾ ਨਹੀਂ ਪਤਾ ਕਦੋਂ ਉਹੀ ਝਾੜੂ ਉਹੀ ਨਾ, ਜਿੱਧਰੋਂ ਹਵਾ ਉਧਰ ਹੀ ਸਰਕਾਰ ਬਣ ਜਾਂਦੀ ਫਿਰ।
ਹਾਂ ਤੇ ਅੱਜ ਮਟਰ ਆਇਆ ਕਿੰਨਾ ਕੁ ਸੀ ਬਾਈ?
ਮਟਰ ਠੀਕ ਸੀ, ਮੇਰੇ ਕੋਲ ਹੈਗਾ ਸੀ 1 ਕੁਇੰਟਲ ਸੀ, ਜ਼ਿਆਦਾ ਨਹੀਂ ਸੀ ਉਹਦਾ।
ਆਲ ਓਵਰ ਮੰਡੀ ਦੇ ਵਿੱਚ ਵਾਹਵਾ ਆਇਆ ਸੀ ਮਟਰ,
ਬਾਬਾ ਠੀਕ ਸੀ, ਬਰਾਬਰ ਸੀ, ਬਰਾਬਰ ਬੈਲੈਂਸ ਆ
ਬੈਲਾਂ ਦਾ ਉਹਨਾਂ ਕੁ ਲੱਗ ਗਿਆ ਜਿੰਨਾ ਕੁ ਆਇਆ ਸੀਗਾ ਹਨਾ।
ਜਿੰਨਾ ਕੁ ਹੁੰਦਾ।
ਹੁਣ ਲਾਗਤ ਐ ਹੁਣ ਜਾਣੀ ਹੁਣ ਮੰਡੀ 'ਚ ਮਟਰ ਮੇਰੇ ਹਿਸਾਬ ਨਾਲ ਮੁੱਕ ਗਿਆ ਸਾਰਾ ਹਨਾ।
ਹਾਂ ਹਾਂ ਹਾਂ, ਪਿਆ ਨਹੀਂ ਪਿਆ ਹੋਊਗਾ ਤਾਂ ਪਤਾ ਨਹੀਂ, ਆਪਣੇ ਕੋਲ ਤਾਂ ਵਿਕ ਗਿਆ ਇਸ ਟਾਈਮ, ਵਿਕ ਗਿਆ।
ਪਿਆ ਕੇ ਦੁਕਾਨ ਤੇ ਇਸ ਟਾਈਮ ਜਾਨੀ ਆਪਣੀ ਦੁਕਾਨ ਤੇ ਸੇਲ ਹੋ ਗਿਆ ਨਾ, ਵਧੀਆ ਜਾਨੀ ਵਿਕਰੀ ਵਧੀਆ ਹੋਈ ਜਾਂਦੀ ਮਟਰ ਦੀ।
ਹਾਂ ਹਾਂ, ਵਿਕਰੀ ਵਧੀਆ ਹੋ ਜਾਂਦੀ।
ਤੇ ਬੰਦ ਗੋਭੀ ਦਾ ਰੇਟ ਬਈ?
ਬੰਦ ਗੋਭੀ 3-4 ਰੁਪਏ,
ਬੰਦ ਗੋਭੀ 3-4 ਰੁਪਈਏ, ਉਹੀ ਹਾਲ ਰੇਟ ਹਨਾ, ਜਿਵੇਂ ਆਹ ਗੋਭੀ ਦਾ ਉਹੀ
3-4 ਰੁਪਏ ਕਿਲੋ। ਹਾਂ, ਆ ਤਾਂ 50-40 ਰੁਪਏ ਲਫਾਫਾ।
ਇਹ 50-40, ਇਹ ਤਾਂ ਰੁਪਈਏ ਰੁਪਈਏ ਕਿਲੋ, 1.5-1.5 ਰੁਪਈਏ ਰਹਿ ਗਈ।
ਹਾਂ,
ਬੜਾ ਮੰਦਾ ਹਾਲ ਹੈ। ਗਾਜਰ ਦਾ ਬਈ ਗਾਜਰਾਂ ਕਿਵੇਂ ਸੀ?
ਗਾਜਰ ਅਜੇ ਵਿਕਿਆ 110, 120, 150 ਬਸ।
110 120 ਦਾ ਲਫਾਫਾ ਹਨਾ। ਹਲੇ ਬਈ ਉਹ ਵੇਲੋ ਸਾਹਮਣੇ ਹਲੇ ਜਾਣੀ ਟਾਈਮ ਹੋ ਗਿਆ ਜੇ 7:52 ਹੋ ਗਏ ਤੇ ਮੰਡੀ 5 ਵਜੇ ਪੂਰੇ ਪਟਾਕੇ ਪੈਣ ਲੱਗ ਜਾਂਦੇ ਹਨ।
ਹਾਂ, 150 ਕਹੀ ਜਾਂਦੇ, 120 30 ਦਾ ਦੇਣਗੇ ਬਸ, ਪੜਾਕੇ ਪੈ ਜਾਂਦੇ ਆ।
ਤੇ ਗਾਜਰਾਂ ਵਾਲੇ ਕਈ ਕਈ ਦੁਕਾਨਾਂ ਦੇ ਪੰਜਾਂ ਸਾਹਮਣੇ ਵੇਖ ਲਓ ਤੁਸੀਂ 7:52 ਦਾ ਟਾਈਮ।
ਹਾਂ,
ਤਾਂ ਗੋਭੀ ਦਾ ਮੈਂ ਨਾ ਯਾਰ ਅਗਰੀ ਦੀ ਪਈ ਆ ਗੋਭੀ, ਸਾਰੀਆਂ ਦੁਕਾਨਾਂ ਤੇ ਆਲ ਓਵਰ ਪਈ ਆ। ਉਹਨਾਂ ਕੁ ਹਿਸਾਬ ਲਾਇਆ ਕਰੋ ਜਿੰਨਾ ਕੁ ਵਿਕਰੀ ਹੁੰਦੀ ਆ ਨਾ। ਤੇ ਹਰਾ ਮਟਰ ਨਹੀਂ ਦੀਦਾ ਆਸੇ ਪਾਸੇ, ਹਰਾ ਮਟਰ ਵਿਕ ਗਿਆ, ਜਾਨੀ ਵਧੀਆ ਵਿਕਰੀ ਹੋਈ ਆ ਹਰੇ ਮਟਰ ਦੀ। ਹਰਾ ਮਟਰ ਹੋ ਸਕਦਾ ਵੀ ਇਹ ਇੰਨਾ ਹੀ ਰੇਟ ਚੱਲੀ ਜਾਵੇ ਲਗਾਤਾਰ ਹਨਾ ਭਰਾ।
ਹਰਾ ਮਟਰ ਵਿਕ ਗਿਆ। ਹਾਂ, ਉਹ ਆ ਗਏ ਹੁਣ ਸਰਪੰਚ ਸਾਹਿਬ ਆ ਗਏ।
ਤੇ ਹੋਰ ਬਈ ਆ ਆਲੂ ਪਿਆ, ਆਲੂਆਂ ਦਾ ਭੰਡਾਰ ਭਰਿਆ ਪਿਆ ਜਿੱਥੇ ਆ ਬਾਈ ਖੜਾ ਹਨਾ। ਵੇਖ ਇੱਧਰ ਆਲੂ ਕੀ ਰੇਟ ਲੱਗਦੇ ਬਾਈ ਆਲੂ? ਗੱਟਾ ਕਿੰਨੇ ਦਾ?
350, 350।
350 ਦਾ ਦੇਈ ਆ ਨਾ ਆਲੂ, ਪੱਕੀ ਗੱਲ ਆ, ਇਹ ਨਾ ਹੋਵੇ ਕਦੇ ਦੇਵੇ ਨਾ ਮੁੱਕਦਾ। ਆ ਲਾਲ ਆਲੂ ਕਿੰਨੇ ਦਾ ਹੈ?
ਹੈਂ?
ਆ ਲਾਲ ਆਲੂ ਉਹ ਜਾ ਯਾਰ ਕਿਉਂ ਭਗਾਈ ਮਰੀ ਜਾਂਦਾ ਹੈ?
900 ਗੱਟਾ। ਉਹ ਨਾ
ਕਿੰਨਾ ਰੇਟ ਹੈ ਇਹਦਾ?
900 ਗੱਟਾ।
ਆ ਕੀ ਰੇਟ ਆ?
ਇਹ 550।
550 ਰੁਪਈਆ। LR ਆਲੂ ਹੈ ਕਿ ਹੋਣਾ ਇਹ?
L
LR quality ਹੈ ਬਾਈ। 550 ਮੰਡੀ ਦਾ ਜਿਹੜੇ ਕਿਸਾਨ ਵੀਰ ਭਰਾ ਹਨਾ ਕੋਟਕਪੂਰੇ ਮੰਡੀ ਦੇ ਰੇਟ ਵਿਕਦੇ ਆ। ਅਰੇ ਇਹਨੂੰ ਕਿਸਾਨ ਨੂੰ ਮਿਲਨੇ 510 ਰੁਪਈਏ ਦੇ ਪੈਸੇ। ਜਾਂ ਆ ਜਿਹੜਾ ਬਾਈ ਚਿੱਟਾ ਆਲੂ ਪਿਆ ਜੀ ਆਹ, ਇਹਦਾ ਕੀ ਰੇਟ ਆ?
350, 400 ਵਿਕਦਾ।
350 400 ਰੁਪਈਏ ਹਨਾ, 350 400। ਇੱਕ ਰੇਟ ਦੱਸ ਯਾਰ, 350 ਕਿ 400?
ਔਰ ਕਰੇ ਘਾਟਾ ਜੇ ਤਾਂ 400 ਵੀ ਵਿਕ ਜਾਂਦਾ ਫਿਰ।
ਨਹੀਂ ਆਹ ਜਿਹੜਾ ਆ ਪਿਆ ਹੁਣ ਕੁਆਲਿਟੀ ਇਹ 350 ਮੰਗੀ ਨਾ, ਹੁਣ ਦੇਈ ਹੈ ਨਾ 350।
ਹਾਂ, 350, 350। ਹਾਂ
ਚਿੱਟਾ ਆਲੂ ਆ, ਪਖਰਾਜ ਆਲੂ ਹੈ ਨਾ, ਪਖਰਾਜ ਆਲੂ ਆ ਬਾਈ ਇਹ।
ਹਾਂ
ਡਾਇਮੰਡ ਵਾਲੇ ਆਉਣ ਨਹੀਂ ਲੱਗਿਆ ਮੰਡੀ 'ਚ, ਐਵੇਂ ਕਹਿ ਦਈਏ। ਜਿਹੜਾ ਇਹਦਾ ਭਾਅ 350 ਰੁਪਈਏ ਅੱਜ ਦਾ ਬਾਈ ਇਹ ਦੇਈ ਜਾਂਦੇ ਆ। ਸਾਰਾ ਮਾਲ 350 ਦੇ ਹਿਸਾਬ ਨਾਲ ਚੱਲਿਆ ਜਮੀ ਸਹੀ ਆ।
ਹਾਂ।
ਲੈ ਬਾਈ ਇਹਦਾ ਭਾਅ ਜਿਹੜਾ ਹਲੇ 500 550, ਇਹਦਾ ਭਾਅ 350 ਤੋਂ 400 ਰੁਪਈਏ। 400 ਵਾਲੇ ਵੈਸੇ ਰੇਟ ਡਾਊਨ ਹੀ ਆ, 350 ਨੇੜੇ ਤੇੜੇ ਅੱਜ ਦਾ ਜਿਹੜਾ ਕੋਟਕਪੂਰਾ ਮੰਡੀ ਦਾ ਭਾਅ ਬਾਈ ਰਹਿ ਗਿਆ ਬਾਈ। ਬਾਈ ਬਾਊ ਜੀ ਕੀ ਹਾਲ ਚਾਲ ਹੈ ਜੀ? ਮਹਾਰਾਜ ਲਾਲ ਲਾਲ ਕੋਟ ਐਨ ਅੱਖਾਂ 'ਚ ਵੱਜਦਾ ਅੱਜ ਤੱਕ। ਕਿੱਥੋਂ ਲਿਆਂਦਾ ਬਾਈ ਇਹ? ਹਾਂ ਯਾਰ ਸੋਹਣਾ ਹੀ ਬੜਾ ਯਾਰ ਕੋਟ ਬਾਈ ਯਾਰ।
ਇਹ ਵੀ ਲੈ ਆਈਦਾ ਜਿੱਥੋਂ ਮਿਲ ਜਾਂਦੇ ਆ। ਪ੍ਰੈਸ ਕਾਨਫਰੰਸ ਹੋ ਗਈ, ਲਾਈਵ ਹੋ ਗਿਆ, ਲਾਈਵ।
ਵੇਖ ਨਹੀਂ ਯਾਰ ਕੋਟ ਦਾ ਰੰਗ ਬੜਾ ਸੋਹਣਾ ਬਾਈ ਯਾਰ, ਸਹੀ ਗੱਲ ਆ, ਜਗਦਾ।
ਐ ਫਿਰ ਗਾਜਰਾਂ ਵੇਚੀ, ਫਿਰ ਗਾਜਰਾਂ ਵੇਚੀ ਦੇ ਨਾ, ਇਸੇ ਨਾਲ ਤਾਂ ਗਾਜਰਾਂ ਵਿਕਣੀ ਹੈ।
ਇਹ ਹੋਰ ਫਿਰ ਹੱਥ ਸੈੱਟ ਠੀਕ ਆ ਯਾਰ। ਗਾਜਰਾਂ ਤਾਂ ਚੱਲ ਵਿਕੀ ਜਾਂਦੀਆਂ, ਵਿਕਦੀਆਂ ਨਹੀਂ ਗਾਜਰਾਂ ਤਾਂ 5-4 ਰੁਪਏ ਰੇਟ ਆ ਬਾਈ ਯਾਰ।
ਭਾਅ ਦਾ ਡਾਊਨ ਹੋ ਗਿਆ ਨਾ।
ਕੀ ਵਧੂ ਬਾਈ ਯਾਰ, ਕਦੋਂ ਵਧੂਗਾ ਇਹ?
ਸੌਦੇ ਡਾਊਨ ਹੋ ਗਏ ਸਾਰੇ।
ਅੱਜ ਬਈ ਆਪਣੀ ਸਿਰੇ ਦੀ ਗਾਜਰਾਂ ਕੀ ਰੇਟ ਵਿਕ ਗਈਆਂ ਬਾਈ?
ਬਸ ਇਹੀ 130 40 ਵਿਕੀ ਹੈ।
ਲਫਾਫਾ ਹਨਾ, 5 ਰੁਪਈਏ ਬੈਠੀ ਜਾਂਦੀਆਂ।
ਬਸ ਆਹੀ ਬਾਜ਼ਾਰ ਹੈ। ਪਿੱਛੇ 4 ਰੁਪਏ ਭਾਅ ਹੈ ਐਵੇਂ।
ਗੋਭੀ ਬੰਦ ਵੀ। ਮੂਲੀ ਦਾ ਰੇਟ ਕੀ ਹੈ ਬਾਈ?
ਮੂਲੀ 4-5 ਰੁਪਏ ਵਿਕੀ ਹੈ।
ਸ਼ਲਗਮ ਵੀ ਆਹੀ ਰੇਟ?
ਚਲ ਗਮ ਸਬਜ਼ੀ ਸਾਰੀ ਵੜੀ ਪਈ ਹੈ, ਕੋਈ ਭਾਅ ਹੈ ਨਹੀਂਗਾ। ਜਿਹੜੇ ਭਾਅ ਮੰਗਦਾ ਅਗਲੇ ਨੇ ਚੱਕ ਅੜਾ ਦੇ ਬੂੰਦੀ।
ਚੱਕ ਲੈ ਜਾ ਬਸ, ਇਹ ਦਿਖ ਨਾ ਦੇ ਹਨਾ।
ਹਾਂ, ਮਟਰ ਦੇ ਮਾੜੀ ਜਿਹੀ ਥੋੜੀ ਜਿਹੀ ਛਾਲ ਆਈ ਅੱਜ।
ਸਹੀ ਕਿਹੜੀ ਚੀਜ਼ ਤੇ? ਹਾਂ
ਮਟਰ ਸੀਗਾ ਸਵੇਰੇ ਤਾਂ ਮੰਦਾ ਸੀਗਾ 22-25 ਰੁਪਏ, ਹੁਣ ਥੋੜਾ ਰੁਪਈਆ 2 ਰੁਪਏ ਵਾਧਾ ਹੋਇਆ ਮਟਰਾਂ 'ਚ।
ਹਾਂ, ਵੱਧ ਗਿਆ।
ਹਾਂ, ਚੰਗਾ ਮਟਰ ਵੇਚ ਗਿਆ 27 28 ਚੰਗਾ।
28 28 ਵੀ ਗਿਆ ਬਾਈ, 28 27 28 ਰੁਪਏ ਲੋਕਲ ਹੀ ਨਾਲੇ ਹਨਾ।
ਹਾਂ,
ਕੱਲਾ ਮਟਰ ਤੇ ਆ ਬਾਈ, ਮੁੱਕ ਦੀ ਗੱਲ ਇਹ ਲੋਕਲ ਸੌਦਾ ਉਹ ਵੀ ਘੱਟ ਆ ਮਟਰ, ਯਾਨੀ ਮੰਡੀ ਜਾਲੇ ਉਹਨਾਂ ਮਟਰ ਆ ਨਹੀਂ ਰਿਹਾ ਹੈਗਾ ਹਨਾ।
ਉਹ ਵੀ ਘੱਟ ਹੈ ਤਾਂ ਕਰਕੇ। ਹਾਂ,
ਆਲ ਓਵਰ ਮੰਡੀਆਂ 'ਚ ਹੀ ਆ ਕਿ ਬਈ ਆਪਣੇ ਹੀ ਆ?
ਪਿੱਛੇ ਤੇਜ਼ੀ ਹੈ, ਬਾਹਰ ਦਾ ਵਪਾਰੀ ਲੱਗਿਆ ਹੋਇਆ ਹੈ।
ਹਾਂ
ਆਪਣੀਆਂ ਮੰਡੀਆਂ ਡਾਊਨ ਆ ਉਸ ਹਿਸਾਬ ਨਾਲ। ਫਿਰੋਜ਼ਪੁਰ ਵੀ ਕੱਲ ਤੇਜ਼ ਸੀ ਮਟਰ, ਪਰਸੋਂ ਵੀ ਤੇਜ਼ ਸੀ।
ਅੱਛਾ, ਨਹੀਂ ਆਪਣੇ ਸ਼ਨੀਵਾਰ ਦਾ ਬਹੁਤ ਤੇਜ਼ ਸੀ ਬਾਈ, ਕਹਿੰਦੇ 35 ਵੀ ਵਗ ਗਿਆ ਸੀ ਸ਼ਨੀਵਾਰ ਨੂੰ।
ਹਾਂ, ਨਹੀਂ ਹੋਇਆ। ਮੇਰੇ ਕੋਲ ਸ਼ਨੀਵਾਰ ਮਟਰ ਸੀ 22 ਰੁਪਏ ਵੇਚਿਆ ਮੈਂ,
ਉਹ ਕਿੰਨੇ ਵਜੇ ਵਗ ਗਿਆ ਬਾਈ ਉਹ?
ਸਵੇਰੇ ਹੀ ਵੇਚ ਗਿਆ ਸੀਗਾ।
ਫਿਰ ਰੌਲਾ ਆਇਆ ਨਾ ਕਈ ਵਾਰੀ 8 8:30 ਵਜੇ ਰੇਟ।
ਪਰ ਫਿਰੋਜ਼ਪੁਰ ਮਟਰ ਤੇਜ਼ ਸੀਗਾ, ਵਪਾਰੀ ਨੇ ਤਾਈਓ ਮਟਰ ਨਹੀਂ ਪਾਇਆ। ਉਹ ਕਹਿੰਦਾ ਯਾਰ ਵੀ ਮੇਰਾ ਫਿਰੋਜ਼ਪੁਰ ਇਸ ਭਾਅ ਵਿਕਦਾ ਹੈ।
ਹਾਂ, ਅੰਮ੍ਰਿਤਸਰ ਘੱਟ ਹੋਊਗਾ ਬਾਈ ਰੇਟ,
ਅੰਮ੍ਰਿਤਸਰ ਦਾ ਮਟਰ ਹੁਣ ਸੁੱਕਾ ਹੋ ਗਿਆ।
ਸੁੱਕਾ ਹੋ ਗਿਆ, ਪੱਕ ਗਿਆ।
ਹਾਂ, ਚਿੱਟਾਪਨ ਆ ਗਿਆ, ਉਹ ਫੈਕਟਰੀ ਚੱਲ ਜਾਂਦਾ ਸਾਰਾ।
ਉਹਦਾ ਰੇਟ ਵੀ 17 18 20 ਤੇ ਮੈਨੂੰ ਲੱਗਦਾ ਇੰਨਾ ਕੁ ਰਹਿ ਗਿਆ ਜਿਹੜਾ ਪੱਕੜ ਮਟਰ ਆ ਨਾ, ਤੇ ਜਿਹੜਾ ਸਿਰੇ ਦੀ ਕੁਆਲਿਟੀ ਆ।
ਮਸਾਂ ਮਸਾਂ ਵੀ। ਹਾਂ, 1700 15-16 ਰੁਪਏ ਦਾ ਫੈਕਟਰੀ ਦਾ ਭਾਅ ਚੱਲੀ ਜਾਂਦਾ ਨਾ।
ਹਾਂ ਸਹੀ ਗੱਲ ਆ ਬਾਈ, ਇਹ ਲੱਗੀ ਆ ਨਾ।
ਫੈਕਟਰੀ ਲੈ ਜਾਂਦੀ ਉਹਨਾਂ ਤੋਂ ਮਟਰ, ਫੈਕਟਰੀ ਲੱਗੀ ਹੋਈ ਹੈ
ਉਹ ਜਿਹੜੇ ਮਟਰ ਵਾਲੀ ਹੁੰਦੀ ਆ, ਉਹ ਦੂਜੀ ਬਣਾਉਂਦੇ ਆ ਉਹ ਦਾਣੇ ਵਾਲੇ ਹਨਾ।
ਜਿਹੜੇ ਦਾਣੇ ਵਾਲੇ।
ਉਹ ਲੈ ਬਈ ਆਹ ਰੇਟ ਚੱਲੀ ਜਾਂਦੇ ਜਿਹੜਾ ਬਾਈ ਨੇ ਗਿਣਾਇਆ ਨਾ, ਮੂਲੀ ਗਾਜਰ ਗੋਭੀ ਸਾਰਾ ਕੁਝ ਮੰਦਾ ਬਾਈ। ਬਾਈ ਬਾਹਰ ਦੇ ਸੌਦੇ ਆਪਣੇ ਆਉਂਦੇ ਆ ਜੀ,
ਬਾਹਰ ਦਾ ਅਲਗਰ ਮੰਗਵਾ ਲੈਂਦੇ ਆ, ਨਹੀਂ ਬਾਹਰ ਦਾ ਨਹੀਂ ਮੰਗਵਾਈ ਜਾਂਦੇ।
ਗੁਜਰਾਤ ਦਾ ਮਾਲ, ਐਮਪੀ ਦਾ।
ਕੋਈ ਹੈ ਹੀ ਨਹੀਂ, ਜਿਹੜੇ ਭਾਅ ਸੌਦੇ ਉੱਥੇ ਇਸੇ ਭਾਈ ਵਿਕੀ ਜਾਂਦੇ ਆ, ਐਵੇਂ ਖਾਨਾ ਪੂਰਤੀ ਆ ਵਾ, ਬਾਹਰਲਾ ਵੇਚੀ ਜਾਂਦੇ ਆ।
ਹਾਂ
ਪੈਸੇ ਵੱਟੇ ਪੈਸੇ ਵਟਾਉਣ ਵਾਲੀ ਗੱਲ ਹੈ।
ਯਾਰ, ਅੱਗੇ ਅੱਗੇ ਨਾ ਬਾਈ ਅੱਜ ਤੋਂ 4-5 ਸਾਲ ਪਹਿਲਾਂ ਮਤਲਬ ਰੇਟ ਦਾ ਬੜਾ ਫਰਕ ਹੁੰਦਾ ਸੀ, ਹੁਣ ਰੇਟ ਦਾ ਫਰਕ ਹੀ ਨਹੀਂ ਕੋਈ ਰਹਿ ਗਿਆ।
ਹਾਂ,
ਜਿਹੜਾ ਮਤਲਬ ਜਿਵੇਂ ਮੰਨ ਕੇ ਚਲੋ
ਟਰਾਂਸਪੋਰਟੇਸ਼ਨ ਵੱਧ ਗਈ ਨਾ, ਹਰੇਕ ਬੰਦਾ ਵਪਾਰੀ ਬਣ ਗਿਆ, ਜਿੰਨਾ ਦੀ ਗੱਡੀਆਂ ਸੀ ਹਰੇਕ ਬੰਦਾ ਵਪਾਰ ਕਰਨ ਦੀ ਸੋਚਦਾ।
ਆਹੋ ਹਨਾ
ਉਹਨੂੰ ਬੰਦੇ ਵੇਖਦੇ ਆ, ਅਗਲਾ ਕਹਿੰਦਾ ਬੰਦੇ ਆ, ਪਰ ਉਹਨੂੰ ਅੰਦਰਲੀ ਗੇਮ ਨਹੀਂ ਸਮਝ ਆਉਂਦੀ ਵੀ ਵੜਦੇ ਜਦੋਂ ਐ।
ਇਹ ਚੀਜ਼। ਹਾਂ ਵੜਦੇ ਕਦੋਂ ਆ
ਹਾਂ, ਉਹ ਕਹਿੰਦਾ ਵੀ ਬੰਦੇ ਐ ਇਸ ਲਾਈਨ 'ਚ।
ਕਈ ਵਾਰੀ ਹੁਣ ਟਰਾਂਸਪੋਰਟ ਖਰਚਾ ਵੱਧ ਪੈਣ ਲੱਗ ਗਿਆ ਬਾਈ ਹਨਾ, ਬਹੁਤ ਜ਼ਿਆਦਾ ਹੋ, ਉਹਦੇ ਕਰਕੇ ਜਾਣੀ।
ਉਹ ਟਰਾਂਸਪੋਰਟੇਸ਼ਨ ਬਹੁਤ ਹੋ ਗਈ। ਹਾਂ, ਇੱਕ ਮੋਬਾਈਲਾਂ ਨੇ, ਫੋਨਾਂ ਨੇ, ਇੰਟਰਨੈਟ ਨੇ ਲੋਕ ਅਵੇਅਰ ਕਰਤੇ।
ਹਾਂ ਵੇਅਰ ਕਰਤੇ।
ਹਾਂ, ਅੱਗੇ ਲੀਡਰ ਦਿੱਲੀ ਝੂਠ ਬੋਲਦੇ ਸੀ, ਪੰਜਾਬ ਆ ਕੇ ਕੁਝ ਹੋਰ ਬੋਲ ਜਾਂਦੇ ਸੀਗੇ। ਹੁਣ ਤਾਂ ਦਿੱਲੀ ਵਾਲਾ ਝੂਠ ਨਾਲ ਦੀ ਨਾਲ ਇੱਥੇ ਫੜਿਆ ਜਾਂਦਾ।
ਹਾਂ ਹੁਣ
ਅਗਲਾ ਕਹਿੰਦਾ ਉੱਥੇ ਇਹ ਵਾਅਦਾ ਕਰਕੇ ਆਏ ਆ।
ਉੱਥੇ ਬਾਈ ਉਹ ਵੀਡੀਓ ਪੈ ਜਾਂਦੀ ਹੈ ਨਾ।
ਹਾਂ, ਨਾਲ ਦੀ ਨਾਲ ਹੀ ਹਲੇ ਉੱਥੇ ਭਾਸ਼ਣ ਚੱਲਦਾ ਹੁੰਦਾ ਇੱਥੇ
ਯਾਰ ਮੈਂ ਵੀ ਇਹੀ ਗੱਲ ਨੋਟ ਕਰ, ਮੈਂ ਕਿਹਾ ਭਾਈ ਉੱਥੇ ਵੀ ਉਹੀ ਰੇਟ, ਹੁਣ ਆਪਾਂ ਵੀਡੀਓ ਵੇਖਦੇ ਆਪਣੇ ਵੀ ਹੋਰ। ਮੈਂ ਕਿਹਾ ਯਾਰ ਸੰਨ ਵਾਲੇ ਨੂੰ ਬਾਈ ਦਾ ਕੀ ਹੋਊਗਾ ਯਾਰ, ਟੱਕਰਾਂ ਰਹਿ ਗਿਆ।
ਨਾ ਐਵੇਂ ਟੱਕਰਾਂ। ਮੈਂ ਜੈਪੁਰ ਦਾ ਕੰਮ ਕਰਕੇ ਵੇਖ ਲਿਆ, ਰੁਪਈਆ 50,000 ਕਢਾ ਲਿਆ।
ਹਾਂ ਹਾਂ
ਹਾਂ, ਸਾਲ ਹੋਇਆ ਮੈਨੂੰ 50,000 ਰੁਪਈਆ ਕਢਾ ਕੇ ਚੁੱਪ ਕਰਕੇ ਬਹਿ ਗਏ ਆ ਵੀ ਰਹਿਣ ਦੀ ਹੈ, ਹੈ ਨਹੀਂ।
ਹਾਂ, ਇਹ ਕੰਡੀਸ਼ਨ ਬਈ ਆਈ ਕਦੋਂ, ਮਤਲਬ ਹੁਣ ਸਾਲ ਕੀ 2 ਸਾਲਾਂ ਦੀ ਜਾਂ ਥੋੜਾ ਜਿਹਾ?
ਮੈਂ ਉਧਰ ਵੀ ਵਪਾਰੀ ਜ਼ਿਆਦਾ ਹੈ, ਅਗਲਾ ਧੱਕੀ ਲਿਆਂਦਾ ਸਮਾਨ ਇੱਧਰ ਨੂੰ, ਇੱਧਰ ਵੀ ਸਾਵੇਂ ਭਾਅ ਵੇਚੀ ਲਿਆਂਦੇ ਆ।
ਹਾਂ ਸਹੀ ਗੱਲ। ਹਾਂ।
ਯਾਰ ਆਪਣੇ ਫਲੀਆਂ ਨਹੀਂ ਆਉਂਦੀਆਂ ਦੇਸੀ ਬਾਈ, ਹੁਣ ਚੱਲ ਪੈਣਗੀਆਂ 10-15 ਦਿਨ, 10-15, ਨਹੀਂ ਨਹੀਂ, 10-15 ਦਿਨਾਂ ਨੂੰ ਜਾਣੀ ਇਧਰਲੀ ਸਾਈਡੋਂ ਚੱਲ ਪੈਣਗੀਆਂ ਬਾਈ।
ਹਲੇ ਨਹੀਂ, ਹਲੇ ਨਹੀਂ, ਹਲੇ ਫਲੀ ਟਾਈਮ ਲਊਗੀ ਥੋੜਾ ਜਿਹਾ, ਹਲੇ ਟਾਈਮ ਲਊਗੀ, ਹਲੇ ਨਹੀਂ।
ਲੱਗੂ ਟਾਈਮ। ਅੱਛਾ, 2 ਮਹੀਨੇ ਲੱਗ ਜਾਣੇ।
ਮੌਸਮ ਮਾੜਾ ਜਿਹਾ ਸੈੱਟ ਹੋਊਗਾ, ਮਾਰਚ ਤੋਂ ਬਾਅਦ ਉਹ ਸ਼ੁਰੂ ਕਰਨਗੇ, ਮਹੀਨਾ 2 ਮਹੀਨੇ ਲੱਗਣਗੇ।
ਮੈਨੂੰ ਫੋਨ ਆਇਆ ਸੀ ਬਈ, ਐਵੇਂ ਕਹਿੰਦਾ ਆਪਣੇ ਕੋਲੇ 15 ਦਿਨਾਂ ਬਾਅਦ ਮਲੀਆਂ ਫਲੀਆਂ ਖੇਤ ਦੀਆਂ ਤਿਆਰ ਹੋ ਜਾਣਗੀਆਂ, ਕਿਸਾਨ ਬੋਲਦਾ ਹਿੰਦੀ ਬੋਲ।
ਕਿਹੜੇ ਮੰਡੀ ਚੋਂ? ਉਹ ਬੜੇ ਬੜੇ ਫੋਨ ਆਉਂਦੇ ਆ ਇਹੋ ਜਿਹੇ, ਬਾਅਦ ਚ ਕੋਈ ਨਹੀਂ ਗੋਲਦਾ। ਬੜੇ ਫੋਨ ਆਉਂਦੇ ਆ ਇਹੋ ਜਿਹੇ ਵੀ 15 ਦਿਨਾਂ ਨੂੰ ਆਹ ਚੱਲ ਪੂਗਾ, ਉਹ ਚੱਲ ਪੂਗਾ।
ਹਾਂ, ਪਰ ਨਹੀਂ
15 ਦਿਨਾਂ ਬਾਅਦ ਕਿਹੜੇ ਰਾਜੇ ਦੀ ਪਰਜਾ ਹੁੰਦੀ ਆ ਪਤਾ ਨਹੀਂ ਲੱਗਦਾ।
ਪਤਾ ਨਹੀਂ ਹਨਾ ਅੱਜ ਦੇ ਟਾਈਮ ਦੇ ਹਾਲਾਤ ਜਿਹੜੇ ਆ ਰਹਿ ਗਏ ਬਾਈ।
ਇਹਦੇ ਸਵੇਰ ਦੇ ਲੋਕੀ ਸ਼ਾਮ ਨੂੰ, ਇਹਦੇ ਲੋਕੀ ਸਵੇਰ ਦੇ ਸ਼ਾਮ ਨੂੰ ਮੁੱਕਰ ਜਾਂਦੇ ਆ।
ਸਹੀ ਗੱਲ ਆ। ਹੋਰ ਭਰਾ ਠੀਕ ਆ ਬਾਈ? ਲੈ ਬਾਈ, ਸ਼ਹਿ ਭਗਵਾਨ ਟ੍ਰੇਡਿੰਗ ਕੰਪਨੀ ਤੇ ਖੜੇ ਸੀ ਹਨਾ।
ਚੜ੍ਹਦੀ ਕਲਾ।
ਲੈ ਬਾਈ, ਇਹਦਾ ਲਾਲ ਟੋਪੀ ਵਾਲਾ ਬੰਦਾ ਆ ਗਿਆ, ਫੜੀ ਇਹਨੂੰ।
ਰੱਖ ਫੌਜੀ ਗਾਜਰ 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 ਖੁੱਲੀ ਆਵਾਜ਼ ਹੈ।
ਆਏ ਹਾਏ ਹਾਏ, ਗਾਜਰਾਂ ਨਾਲ ਦੀ ਟੋਪੀ ਹੈ, ਗਾਜਰਾਂ ਨਾਲ ਦੀ ਟੋਪੀ ਲਈ ਫਿਰਦਾ, ਕੀ ਚੱਕਰ ਆ?
ਗਾਜਰਾਂ ਨਾਲ ਦੀ ਟੋਪੀ ਅੱਜ ਅੱਜ ਕੱਢ ਦੇਣੇ ਵੱਟ ਲੋਕਾਂ ਦੇ।
ਇੱਥੇ ਰੱਖ ਅੱਖ ਵੱਟ ਦਾ ਭਰਾਵਾ, ਗਾਜਰਾਂ ਵਾਲੇ ਊਂ ਨਿਕਲੇ ਪਏ ਆ, ਵਿਕਦੀਆਂ ਨਹੀਂ ਕਹਿੰਦੇ ਗਾਜਰ।
ਉਹ ਪੈਸੇ ਆ ਗਏ ਆ। ਗਾਜਰ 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 150 ਰੁਪਈਆ 25 ਕਿਲੋ।
ਕੀ ਰੇਟ ਵੇਚੀ ਇਹਨਾਂ 'ਚ? ਸਿਰਫ ਹੀ 25 ਕਿਲੋ 150 ਰੁਪਈਏ ਦਾ ਲਫਾਫਾ ਜਿਹੜਾ, ਇੰਨਾ ਰੇਟ ਡਾਊਨ ਆ ਗਿਆ।
ਆਇਆ ਚੱਕ ਲੈ ਚੱਕ ਲੈ ਚੱਕ ਲੈ ਗਾਜਰ 50 50।
ਲੈ ਬਾਈ, ਬਾਈ ਨਾਲ ਵੀ ਕਰਦੇ ਆ ਗੱਲਬਾਤ। ਬਾਹਰ ਦੇ ਸੌਦੇ ਬਾਈ ਕੋਲੇ ਟਿੰਡੋ ਆਉਂਦੇ ਇੱਧਰ ਬਰੋਕਲੇ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਕੋਲੇ ਆ ਗਏ ਬਾਈ।
ਵਧੀਆ ਵਧੀਆ ਜੀ, ਠੀਕ ਹੈ। ਹੋਰ ਜੀ ਮਹਾਰਾਜ ਠੀਕ ਹੋ?
ਸੈੱਟ ਆ ਬਾਈ।
ਬਹੁਤ ਵਧੀਆ।
ਬਰੋਕਲੀ ਦਾ ਰੇਟ ਘਟ ਗਿਆ ਜੀ,
ਵਿਕਦੀ ਨਹੀਂ ਯਾਰ, ਕਿਸੇ ਰੇਟ ਨਹੀਂ ਵਿਕਦੀ, 15-16 ਰੁਪਏ ਰੇਟ ਹੈ ਬਰੋਕਲੀ।
15-16 ਰੁਪਈਏ ਤੁਸੀਂ ਮੰਗੀ ਜਾਂਦੇ ਆ ਤੇ ਵਿਕੀ ਨਹੀਂ ਹਲੇ ਇੰਨਾ ਮਾਲ ਹਲੇ ਪਿਆ ਜਾਨੀ। ਟਾਈਮ ਹੋ ਗਿਆ ਬਾਈ, ਇਹ 8 ਵੱਜ ਗਏ ਹਨਾ, ਤੇ ਮੰਡੀ ਚੱਲ ਪੈਂਦੀ 5 ਵਜੇ।
ਘੱਟ ਘੱਟ ਵਿਕਦੀ ਇਹ ਬਰੋਕਲੀ।
ਕਿੰਨਾ ਕੁ ਆਇਆ ਸੀ ਬਾਈ ਮਾਲ ਇਹ?
10 ਤੋਂ ਨਾਲ ਸੀਗੇ,
10 ਕਿਲੋ ਲਿਫਾਫੇ ਸੀਗੇ ਉਹਦੇ 'ਚ ਵੀ।
15-16 ਰੁਪਏ ਵਿਕੀ ਹੈ।
ਹਾਂ, ਤੇ ਉਹਦੇ 'ਚ ਵੀ ਜਾਨੀ 4 ਲਿਫਾਫੇ ਵਾਲੇ ਪਏ 8 ਵਜੇ, ਵਿਕਰੀ ਘੱਟ ਆ ਜਾਨੀ ਹਨਾ।
ਪਏ ਪਏ ਘੱਟ ਵਿਕਦੀ।
ਲਾ ਬਈ ਇਹਦੀ ਵਿਕਰੀ ਘੱਟ। ਬਈ ਇੱਕ ਆਪਣੇ ਉਹ ਟਿੰਡੋ ਪਏ ਸੀਗੇ, ਉਹ ਵੀ ਆਪਣੇ ਸੀ, ਉਹ ਕੀ ਰੇਟ ਲੱਗੇ?
ਟਿੰਡੋ 15-16 ਰੁਪਏ ਵਿਕੀ ਹੈ।
ਟਿੰਡੋ 15 16 ਚੱਪਣ ਟਿੰਡੋ ਜਿਹੜਾ ਦੇਸੀ ਆਉਂਦਾ ਬਈ ਬਿਨਾਂ ਚੱਪਣ ਤੋਂ, ਠੀਕ ਆ, ਉਹ ਬਾਹਰ ਦਾ ਹੁੰਦਾ ਵੈਸੇ ਹਨਾ।
ਚੱਪਣ ਟਿੰਡੋ ਹੋਣਾ ਇਹ। ਉਹ ਨਹੀਂ ਸ਼ੁਰੂ ਹੋਇਆ ਇਹ, ਉਹ ਬਾਹਰ ਲਾਉਂਦਾ।
ਠੀਕ ਆ, ਇਹ ਜਿਹੜਾ ਲੋਕਲ ਆ ਬਾਈ 15-16 ਰੁਪਈਏ ਜਿਹੜਾ ਟਿੰਡੋ ਦਾ ਭਾਅ ਰਹਿ ਗਿਆ ਜੀ। ਬਾਈ ਹਰੇ ਪਿਆਜ਼ ਤੇ
ਅੱਗੇ ਅੱਗੇ ਨਾਲ ਸੌਦਾ ਵਿਕਣ ਲੱਗ ਪਿਆ, ਪਹਿਲਾਂ ਵਿਕਦਾ ਨਹੀਂ ਸੀਗਾ, ਥੋੜਾ ਵਿਕਣ ਲੱਗ ਪਿਆ।
ਹਾਂ ਹੁਣ ਥੋੜਾ ਜਿਹਾ ਵਿਕਣ ਲੱਗ ਗਿਆ ਨਾ। ਤੇ ਹਰਾ ਪਿਆਜ਼ ਤੇ ਬਾਈ ਹਰਾ ਲਸਣ ਦਾ ਕੀ ਹਿਸਾਬ ਆ? ਮਤਲਬ 25-26 ਰੁਪਈਏ ਹਰਾ ਪਿਆ।
ਪਿਆਜ਼ ਹਰਾ 25-26 ਰੁਪਏ ਵਿਕਿਆ ਅੱਜ।
ਲਸਣ ਆਉਂਦਾ ਜੀ ਆਪਣੇ?
ਲਸਣ 100 ਕੁ ਰੁਪਏ ਕਿੱਲੇ ਦਾ ਰੇਟ ਹੈ ਜਿਹੜਾ ਹੁਣ ਨਵਾਂ ਸ਼ੁਰੂ ਹੋਇਆ।
ਉਹ ਹਰਾ ਲਸਣ ਹੀ ਆਉਂਦਾ? ਹਰਾ ਲਸਣ ਹੀ,
ਲਸਣ ਨਹੀਂ, ਲਸਣ ਲਸਣ ਹੁੰਦਾ ਉਹ ਅਲੱਗ।
ਅੱਛਾ ਅਲੱਗ ਲਸਣ ਆਉਂਦਾ ਉਹ ਦੱਸੋ। ਤੇ ਆਪਣੇ ਹਰਾ ਲਸਣ ਨਹੀਂ ਆਉਂਦਾ ਬਾਈ?
ਨਹੀਂ, ਆਪਣੇ ਹੈ ਨਹੀਂ
ਮੰਡੀਆਂ 'ਚ ਆਮ ਕਈ ਵਾਰੀ ਬਠਿੰਡੇ ਮੰਡੀ 'ਚ ਵੱਡੀਆਂ 'ਚ ਆਉਣ ਲੱਗ, ਹਾਂ ਚੱਲ ਪੈਂਦਾ ਜੀ।
ਹਰਾ ਲਸਣ, ਆਪਣੇ ਨਹੀਂ ਆਇਆ, ਆਪਣੇ ਨਹੀਂ ਆਇਆ ਇੱਧਰ।
ਆਪਣੇ ਵਿਕਰੀ ਹੋ ਜਾਊਗੀ ਜੇ ਮੰਨ ਲਓ ਲਿਆਉਂਦਾ ਕੋਈ?
ਵਿਕ ਜੂ ਆਪਣੇ, ਵਿਕ ਜੂ, ਹਾਂ ਵਿਕ ਜੂ।
ਵਿਕ ਜੂਗਾ ਹਰਾ ਲਸਣ ਹਨਾ। ਜੇ ਕੋਈ ਵੀਰ ਭਰਾ ਲਿਆਉਣਾ ਵੀ ਚਾਹੁੰਦਾ ਹਰਾ ਲਸਣ ਇੱਥੇ ਲਿਆ ਸਕਦਾ, ਕਿਉਂਕਿ ਇਸ ਟਾਈਮ ਹਰਾ ਲਸਣ ਕੋਟਕਪੂਰਾ ਮੰਡੀ 'ਚ ਆਪਾਂ ਜਦੋਂ ਇੱਧਰੋਂ ਵੀਡੀਓ ਬਣਾਉਣ ਲੱਗੇ ਕਿਸੇ ਸੇਠ ਕੋਲੇ ਹੈ ਨਹੀਂ ਗਾ ਹਨਾ।
ਬਿਲਕੁਲ।
ਜੇ ਤੁਸੀਂ ਇੱਥੇ ਲਿਆ ਸਕਦੇ, ਕਿਉਂਕਿ ਬਾਈ ਕੋਲੇ ਹਰਾ ਪਿਆਜ਼ ਤਾਂ ਹੁੰਦਾ ਹੀ ਹੁੰਦਾ, ਨਾਲ ਲਸਣ ਰੱਖ ਕੇ ਵੇਚ ਲਿਓ ਜੇ ਵਧੀਆ। ਕਿੰਨਾ ਕੁ ਰੇਟ ਰਹਿ ਸਕਦਾ ਜੀ ਹਰੇ ਲਸਣ ਦਾ ਆਮ ਜੇ ਲਿਆਉਂਦਾ ਕੋਈ?
ਦੇਖੋ ਹੁਣ ਕੁਆਲਿਟੀ ਦੇ ਵੀਰੇ,
ਕੁਆਲਿਟੀ ਤੇ ਆ ਉਹ, ਪਰ ਛੋਟਾ ਜਿਹਾ ਹੁੰਦਾ ਜਮਾਂ ਹੀ, ਇੱਕ ਪਲੀ ਨਲੀ ਲੱਗੀ ਹੁੰਦੀ ਹੈ ਨਾ।
ਕੁਆਲਿਟੀ ਹੈ ਗਾਹਕ ਦੇ ਮੂਡ ਪੈਂਦਾ।
ਹਾਂ, ਬਠਿੰਡੇ ਆਉਣ ਲੱਗ ਗਿਆ ਜੀ, ਉਹਨੇ ਸਾਨੂੰ ਐਂ ਫਾਇਦਾ ਵੇਚਣ 'ਚ, ਮਤਲਬ ਭਾਰ ਭੂਕਾਂ ਦਾ ਕਿੰਨਾ ਹੋ ਜਾਂਦਾ ਜੀ ਹਨਾ, ਤੇ ਉਹਦੇ ਕਰਕੇ ਉਹਨਾਂ ਨੂੰ ਫਾਇਦਾ ਦੀਦਾ ਵੈਸੇ।
ਅੱਛਾ, ਹੂੰ ਹੂੰ ਵਿਕੇ ਨਾ
ਤੇ ਦੁਕਾਨ ਤੇ ਲਿਆ ਕੇ ਵੇਖ ਲਓ ਬਾਈ ਨਾਲ, ਜਿਹਦੇ ਕੋਲੇ ਵੀ ਹੈਗਾ ਹਰਾ ਲਸਣ ਕਨੈਕਟ ਕਰ ਲਿਓ। ਬਾਈ ਆਪਣਾ ਫੋਨ ਨੰਬਰ ਕਿੰਨਾ ਜੀ?
9886629029, 29029।
98886 29029। ਇੱਥੇ ਸਾਹਮਣੇ ਰੱਖ ਕੇ ਵੇਖਣਾ ਜੀ ਹਨਾ, ਆਪਦਾ ਲਸਣ ਜਿਹੜਾ ਹਰਾ ਲਸਣ ਆ ਵੇਚ ਕੇ ਵੇਖ ਲਓ, ਵਧੀਆ ਰੇਟ ਮਿਲ ਜੂਗਾ। ਠੀਕ ਆ ਬਾਈ ਜੀ, ਓਕੇ ਬਾਈ ਜੀ। ਕਿਉਂਕਿ ਇੱਥੇ ਬਾਈ ਹਰਾ ਲਸਣ ਆਉਂਦਾ ਨਹੀਂ। ਆਹ ਜਿਹੜਾ ਹਰਾ ਪਿਆਜ਼ ਜਿਹੜਾ ਤੁਹਾਨੂੰ ਰੇਟ ਦੱਸਿਆ, ਇਹ ਹਰਾ ਪਿਆਜ਼ ਆ ਗਿਆ ਜੀ ਹਨਾ। ਤੇ ਬਾਈ ਨਾਲ ਕਰਦੇ ਹਾਂ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਮਹਾਰਾਜ ਸਿਹਤਾਂ ਕਿਵੇਂ ਬਾਈ ਆਪਣੀਆਂ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਰਹਿੰਦੇ ਆ? ਚਲੋ ਬਾਈ, ਪਿਆਜ਼ ਅੱਜ ਆਪਣੇ ਕੋਲੇ ਕਿਹੜਾ ਆਇਆ ਜੀ?
ਪਿਆਜ਼ ਆ ਜੈਪੁਰ।
ਜੈਪੁਰ ਤੋਂ ਪਿਆਜ਼ ਆ ਗਿਆ ਬਾਈ ਕੋਲੇ।
ਹਾਂ,
ਤੇ ਇਹਦਾ ਕੀ ਰੇਟ ਰਹਿੰਦਾ ਜੀ? ਇਹਨੂੰ ਜੈਪੁਰ ਵਾਲੇ ਨੂੰ ਕੀ ਆਂਦੇ ਹੁੰਦੇ ਬਾਈ? ਇਹਨੂੰ ਉਹ ਕਿਹੜਾ ਆਂਦੇ?
ਨਹੀਂ, ਜੈਪੁਰ ਵਾਲਾ ਹੀ ਕਹਿੰਦੇ ਇਹਨੂੰ ਤਾਂ।
ਜੈਪੁਰ ਵਾਲਾ ਹੀ ਆਂਦੇ ਹਨਾ।
ਹਾਂ, ਉਹ ਦੂਜਾ ਏਰੀਆ ਚੱਲਦਾ ਸੀਕਰ ਦਾ।
ਤੇ ਇਹਦਾ ਸਹੀ ਆ ਬਾਈ, ਸਹੀ ਆ, ਸੀਕਰ ਦਾ। ਤੇ ਇਹਦਾ ਰੇਟ ਕਿੰਨਾ ਰਹਿੰਦਾ ਜੀ ਇਹਦਾ?
ਇਹ ਵਿਕਿਆ ਜੀ 25 ਤੋਂ ਲੈ ਕੇ 27 ਰੁਪਏ।
25 ਤੋਂ ਲੈ ਕੇ 27 ਰੁਪਏ ਜਿਹੜਾ ਜੈਪੁਰ ਦਾ ਪਿਆਜ਼ ਜਿਹੜਾ ਬਾਈ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਹਨਾ।
ਇੱਕ ਆਹ ਵਿਕਿਆ ਵੀ ਉੱਥੋਂ ਹੀ ਆਇਆ, ਇਹ 25 ਰੁਪਏ ਵਿਕਿਆ,
ਤੇ ਹੋਰ ਬਾਈ ਕੀ ਹਾਲ ਚਾਲ ਆ? ਠੀਕ ਆ। ਆ ਕੀ ਰੇਟ ਬਾਈ?
25 ਰੁਪਏ।
ਇਹ 25 ਰੁਪਏ ਹੈ ਨਾ। ਉਹਦਾ 27 ਮੰਗੀ ਜਾਂਦੇ ਆ ਜੀ ਕਿ 25 ਤੋਂ 27 ਬਸ ਜਿਹੜਾ ਆ 25 ਰੁਪਏ ਆ ਗਿਆ ਬਾਈ ਹਨਾ।
ਹਾਂ, 27 ਰੁਪਏ। ਹਾਂ,
ਆਹ ਰੇਟ ਜਿਹੜਾ ਬਾਈ ਇੱਕ ਆਪਣੇ ਸੀਕਰ ਦਾ ਪਿਆਜ਼ ਆਉਂਦਾ ਜੀ, ਉਹ ਨਹੀਂ ਮੰਗਾਇਆ ਉਹਦਾ, ਉਹ ਕੀ ਚੱਕਰ ਪਿਆ ਉਹਦਾ?
ਨਹੀਂ, ਉਹ ਨੀਗਾ,
20 22 ਰਹਿੰਦਾ।
ਇਹ ਸੇਮ ਜਿਹਾ ਹੀ ਹੁੰਦਾ ਮਾੜਾ ਮੋਟਾ, ਬਾਕੀ ਇਹ ਚੰਗੀ ਕੁਆਲਿਟੀ ਦਾ ਹੁੰਦਾ, ਜੈਪੁਰ ਦਾ ਹੁੰਦਾ।
ਇਹ ਜੈਪੁਰ ਦਾ ਹਨਾ। ਤੇ ਐਮਪੀ ਦਾ ਵੀ ਆਉਂਦਾ ਜੀ?
ਹਾਂ ਹਾਂ, ਐਮਪੀ ਵਾਲੀ ਹੈ ਨਹੀਂ ਗੱਡੀ ਆਪਣੇ ਕੋਲ।
ਐਮਪੀ ਵਾਲੀ ਗੱਡੀ ਹੈ।
ਹਾਂ, ਉਹ ਗਾਹ ਸ਼ੁਰੂ ਹੋਊਗਾ, ਗਾਹ ਮੰਗਾਵਾਂਗੇ।
ਨਾਸਿਕ ਦਾ ਬਈ ਉਹ ਨਹੀਂ ਮੰਗਾਇਆ ਹਲੇ, ਗਾਂਹ ਸ਼ੁਰੂ ਹੋ ਗਿਆ।
ਹਾਂ, ਫੇਰ ਚੱਲੂਗਾ ਜੈਪੁਰ।
ਇਸ ਟਾਈਮ ਜਿਹੜਾ ਬਾਈ ਜੈਪੁਰ ਦਾ ਪਿਆਜ਼ ਜਿਹੜਾ ਬਾਈ ਕੋਲੇ 25 27 ਰੁਪਏ ਬਾਈ।
ਜੈਪੁਰ
ਉਹਨਾਂ ਦੇ ਰੇਟ ਪਤਾ ਆਪਾਂ ਨੂੰ ਨਾਸਿਕ ਦਾ? ਜਿਵੇਂ
ਕਿੰਨਾ ਦੇ ਨਾਸਕ ਹੈਗਾ ਬਈ 28 ਤੋਂ ਲੈ ਕੇ 32 ਰੁਪਏ ਤੱਕ ਭਾ।
28 ਤੋਂ ਲੈ ਕੇ 32 ਤੱਕ ਨਾ। ਅੱਜ ਕੋਈ ਕਰੰਟ ਆਇਆ ਬਾਈ ਪਿਆਜ਼ ਚ ਕਿ ਨਹੀਂ?
ਹਾਂ, ਵਧੀਆ, ਮਾੜਾ ਮੋਟਾ ਹੈਗਾ, ਰੁਪਈਆ 2 ਰੁਪਏ ਦਾ ਪਿੱਛੇ ਤੇਜ਼ ਆ।
2 ਜਿਵੇਂ ਇਹ ਅੱਗੇ 23 24 ਰਹਿੰਦਾ ਹੁੰਦਾ ਜੀ, ਅੱਜ ਯਾਨੀ 25 27 ਹੈਗਾ, 2 ਰੁਪਏ ਕਰੰਟ ਵਾਕਈ ਪਿੱਛੇ ਤੇਜ਼ੀ ਆ ਗਈ 2 ਰੁਪਏ ਨਾ।
ਹਾਂ, ਅੱਜ ਹੈਗਾ ਹੈਗਾ। ਹਾਂ, ਪਿੱਛੇ ਵੀ ਤੇਜ਼ੀ ਹੈ ਨਾ, 2-3 ਰੁਪਏ ਕਿਲੋ ਦੀ। ਹਾਂ,
ਲੈ ਬਾਈ ਅੱਜ ਕਰੰਟ ਆ ਜਿਹੜਾ 2 ਰੁਪਏ ਆਇਆ ਇਹਦੇ ਚ ਪਿਆਜ਼ ਚ। ਕੀ ਲੱਗਦਾ ਜੀ ਹੋਰ ਆਊਗਾ ਕਰੰਟ ਕਿ ਖੜ ਜੂ ਬਾਈ ਇੱਥੇ?
ਦੇਖੋ ਏਰੀਆ ਹਿਸਾਬ ਨਾਲ ਆ, ਜੇ ਮੰਨ ਲਓ ਚੱਲਦਾ ਏਰੀਆ ਹੋਰ ਤਾਂ ਮੰਦਾ ਰਹੂਗਾ, ਜੇ ਮੰਨ ਲਓ ਨਹੀਂ ਚੱਲਦਾ ਫਿਰ ਤੇਜ਼ ਰਹੂਗਾ।
ਜਿੱਦਣ ਬਾਈ ਸੀਕਰ ਵਾਲਾ ਪਿਆਜ਼ ਖੁੱਲ ਕੇ ਚੱਲਣ ਲੱਗ ਗਿਆ ਉਦੋਂ ਤਾਂ ਫਿਰ ਹਨਾ ਹਲੇ ਜਾਨੀ ਚੱਲਦਾ ਨਹੀਂ ਹਨਾ ਪੂਰਾ।
ਹਾਂ, ਫਿਰ ਮੰਦਾ ਆ ਜਾਊਗਾ। ਹਾਂ, ਹਜੇ ਨਹੀਂ ਚੱਲਦਾ, ਉਹ ਗਿੱਲਾ ਹਜੇ ਪੂਰਾ।
ਹਾਂ, ਟਾਈਮ ਲੱਗੂਗਾ ਹਲੇ।
ਹਾਂ,
ਸਹੀ ਆ ਬਾਈ। ਤੇ ਆਹ ਰੇਟ ਬਾਈ ਜਿਹੜੇ ਪਿਆਜ਼ ਦੇ, ਆਲੂ ਦੀ ਕੀ ਪੋਜੀਸ਼ਨ ਆ ਬਾਈ ਅੱਜ ਐਲਆਰ ਦੀ?
ਆਲੂ ਉੱਥੇ ਜਿਹੀ ਹੈ, ਐਲਆਰ 500 ਰੁਪਏ ਵਿਕਿਆ, ਮੰਦਾ ਹੀ ਆ ਉਹਦਾ ਤਾਂ।
ਤੇ ਠੀਕ ਆ ਜੀ, ਮੰਦਾ ਹੀ ਆ।
ਹਾਂ,
ਤੇ ਜਿਹੜਾ ਬਾਈ ਡਾਇਮੰਡ ਆਉਣ ਲੱਗ ਗਿਆ ਆਪਣੀ ਦੁਕਾਨ ਤੇ, ਹਲੇ ਆਲ ਓਵਰ ਮੰਡੀ 'ਚ ਹੀ ਘੱਟ ਆਉਂਦਾ।
ਨਹੀਂ, ਡਾਇਮੰਡ ਨਹੀਂ ਆਇਆ ਹਜੇ। ਨਾ ਨਾ, ਘੱਟ ਹੀ ਆਉਂਦਾ।
ਠੀਕ ਆ, ਉਹ ਕਦੋਂ ਸ਼ੁਰੂ ਹੋ ਜੂ ਬਾਈ?
ਉਹ ਗਾਂਹ ਸ਼ੁਰੂ ਹੋਊਗਾ ਪੱਕੀ ਪਟਾਈ ਤੇ।
ਠੀਕ ਆ, ਹਲੇ ਜਾਨੀ ਲੱਗ ਜਾਣਗੇ 15-20 ਦਿਨ, 15-20 ਦਿਨਾਂ ਦੇ ਨੇੜੇ ਤੇ ਜਿਹੜਾ ਬਾਈ ਮਾਕੀ ਮੰਡੀਆਂ ਸ਼ੁਰੂ ਹੋ ਗਿਆ, ਏਰੀਆ ਦਾ ਫਰਕ ਹੋਊਗਾ ਨਾ,
15-20 ਦਿਨ ਆਰਾਮ ਨਾਲ। ਹਾਂ, ਏਰੀਆ ਦਾ ਫਰਕ ਪੈ ਜਾਂਦਾ, ਬਾਕੀ ਆਪਣੇ ਘੱਟ ਆਉਂਦਾ ਪਿਆ, ਵਿਕਦਾ ਵੀ ਘੱਟ ਪਿਆ ਹਜੇ।
ਵਿਕਦਾ ਵੀ ਘੱਟ।
ਹਾਂ, ਇਸੇ ਕਰਕੇ ਵਿਕਰੀ ਘੱਟ ਹੀ ਆ।
ਵਿਕਰੀ ਕਿੰਨੀ ਕੁ ਬਾਈ ਆਲੂ ਦੀ ਜਾਨੀ ਅੱਜ ਆਪਣੇ ਗੱਟਾ ਕਿੰਨਾ ਕੁ ਆਇਆ ਸੀ ਆਲੂ ਦਾ? ਹਾਂ,
ਆਲੂ ਦਾ 100 ਗੱਟਾ ਆਇਆ ਸੀਗਾ ਬਸ ਲਾਲ ਦਾ।
ਤੇ ਵਿਕ ਗਿਆ ਸਾਰਾ ਕੇਰਾ?
ਨਹੀਂ ਹੈਗਾ ਹਜੇ ਤਾਂ।
ਹਲੇ ਪਏ ਆ ਬਾਈ। ਟਾਈਮ ਵੇਖ ਲਓ, ਜਾਨੀ ਮੰਡੀ 5 ਵਜੇ ਸਟਾਰਟ ਹੋ ਜਾਂਦੀ ਬਾਰੀ ਦੱਸਦੇ ਆ ਨਾ, ਤੇ 8:09 ਹੋ ਗਏ ਤੇ ਹਲੇ ਥੋੜੇ ਜਿਹੇ ਗੱਟੇ ਬਾਈ ਕੋਲੇ ਪਏ ਆ।
ਹਾਂ, ਪਏ ਆ।
ਕਿੰਨੇ ਕੁ ਰਹਿ ਗਏ ਹੋਣੇ ਬਾਈ ਨਗ ਦੇ?
ਹਾਂ, ਬਸ 30 ਗੱਟੇ ਰਹਿ ਗਏ ਹੋਣੇ।
30 ਕੁ, 70 ਗੱਟੇ ਜਾਨੀ ਵਗ ਗਏ।
ਹਾਂ,
ਇਹ ਸਪੀਡ ਆ ਜਿਹੜੀ ਆਲੂ ਦੀ ਵਿਕਣ ਦੀ ਹੈ ਨਾ, ਚੱਲੀ ਜਾਂਦੀ ਆਪਣੇ, ਸਲੋ ਆ ਕੰਮ।
ਵੀ ਸਲੋ ਆ ਹਜੇ।
ਨਹੀਂ ਹੁਣ ਨੂੰ ਬਾਈ ਪਟਾਕੇ ਪੈ ਜਾਂਦੇ ਆ ਨਾ।
ਹਾਂ, ਹੁਣ ਨੂੰ ਵਿਕਿਆ ਹੋਣਾ ਜੀ।
ਹਾਂਜੀ ਹਾਂਜੀ ਬਾਈ, ਹੋਰ ਠੀਕ ਹੈ ਜੀ।
ਹਾਂ,
ਲੈ ਬਾਈ ਆਹ ਰੇਟ ਜਿਹੜੇ ਬਾਈ ਨੇ ਦੱਸਿਆ ਆਲੂ ਤੇ ਪਿਆਜ਼ ਦੇ, ਜਿੱਥੇ ਖੜੇ ਪੰਜਾਬ ਟਰੇਡਿੰਗ ਕੰਪਨੀ ਹੈ ਨਾ, ਤੇ ਨੰਬਰ ਬਾਈ ਦਾ ਸਕਰੀਨ ਤੇ ਆ ਰਿਹਾ 83604 23552 ਤੇ 95176 11322।
ਆ ਇੱਧਰ ਬਾਈ ਕੋਲੋਂ ਟਾਇਰ ਲੈਣੇ ਹੁੰਦੇ, ਇੱਧਰ ਮਿਲਿਓ।
ਹਾਂ ਬਾਈ 300 ਰੁਪਏ।
ਇੱਧਰ ਟਾਇਰਾਂ ਵਾਲੇ ਬਾਈ, ਦੇਵੀ ਵਾਲਾ ਰੋਡ,
ਹਾਂਜੀ, ਅੱਛਾ
27 ਰੁਪਏ, 27 ਰੁਪਏ। ਉਹ ਲਾਟ ਵਿਕ ਗਿਆ, ਇਹ ਹੋਰ ਆ ਗਿਆ, ਆ ਉੱਤੋਂ ਲਵਾ ਲਿਆ।
ਚਲ ਮੋੜ ਆ ਨਾਲ ਹੀ ਰਹਿ ਗਿਆ ਸਾਡੇ ਕੋਲ। ਸਹੀ ਆ। ਹੋਰ ਬਾਈ ਠੀਕ ਹੈ ਜੀ? ਠੀਕ ਹੈ ਜੀ, ਚਲੋ ਵਧੀਆ ਵਧੀਆ ਵਧੀਆ, ਬਸ ਮਿਹਰਬਾਨੀ ਭਰਾ।
ਵਧੀਆ ਜੀ, ਵਧੀਆ। ਹੋਰ ਚਾਹ ਪੀਣੀ?
ਲੈ ਬਾਈ ਫਲਾਂ ਵਾਲੇ ਪਾਸੇ ਆ ਗਿਆ, ਨਾਲੇ ਦਾ ਗਣਾਉਣ ਲੱਗਿਆ ਰੇਟ, ਤੇ ਨਾਲੇ ਆਪਾਂ ਲੈ ਕੇ ਜਾਣੇ ਅੰਗੂਰ ਘਰੇ ਹਨਾ। ਤੇ ਵੈਸੇ ਬਾਈ ਦਿੰਦੇ ਨਹੀਂ, ਪਰ ਬਾਈ ਨਾ ਧੱਕਾ ਧੁੱਕਾ ਕਰਕੇ ਲੈ ਜਾਈਦਾ ਕਿਉਂਕਿ ਸਾਡੀ ਲਿਹਾਜ਼ ਪੁਰਾਣੀ ਆ। ਤੇ ਇੱਧਰ ਬੇਰ ਪਏ ਆ ਬਾਈ, ਕਿੰਨੂ ਪਏ, ਨਾਲੇ ਦਾ ਰੇਟ ਗਣਾਉਣੇ ਆ ਤੇ ਨਾਲੇ ਆਪਾਂ ਦੋ ਤੋਲਦੇ ਆ ਜੀ, ਤੇ ਇਹ ਲੈ ਚੱਲੀ, ਕੋਈ ਚੱਕਰ ਨਹੀਂ ਯਾਰ, ਕਿੰਨੀ ਕੁ ਗੱਲ ਆ। ਲੈ ਬਾਈ ਇਹਦੇ ਨਾਲ ਤੈਨੂੰ ਵਜਨ ਵੀ ਦੱਸ ਲੈ ਬਾਈ, 2 ਕਿਲੋ ਦੇ ਨੇੜੇ ਤੇੜੇ ਹੋ ਗਿਆ ਜਿਹੜਾ ਵਜਨ ਹਨਾ। ਤੇ ਇਹ ਲੈ ਕੇ ਜੰਨੇ ਆਪਾਂ ਘਰੇ, ਤੇ ਇਹ ਬਾਈ ਨੂੰ ਕਰਦੇ ਆ ਪੇਮੈਂਟ ਇਹਦੀ, ਤੇ ਨਾਲੇ ਬਾਈ ਤੋਂ ਪੁੱਛਦੇ ਆ ਰੇਟ। ਲਓ ਬਾਈ, ਹੋਰ ਬਾਈ ਜੀ ਸੇਠ ਸਾਹਿਬ ਕੀ ਹਾਲ ਚਾਲ ਹੈ ਜੀ? ਸਿਹਤਾਂ ਕਿਵੇਂ ਕਾਇਮ ਕਿ ਮੈਨੂੰ ਵਹਿਮ ਆ?
ਬਾ ਵਧੀਆ ਵਧੀਆ ਮਹਾਰਾਜ, ਵਧੀਆ।
ਲੈ ਬਾਈ ਆ ਜਿਹਨੇ ਬੇਰ ਲੈਣੇ 180 ਰੁਪਈਏ ਦੇ ਨੇੜੇ ਤੇ ਇਹ ਚੱਲੀ ਜਾਂਦਾ ਜੀ ਬਾਈ, 200 ਰੁਪਈਆ ਮੰਗਦੇ, 180 ਦੇ ਨੇੜੇ ਤੇੜੇ ਇਹ ਵਿਕੀ ਜਾਂਦਾ ਜਾਨੀ।
ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ, 5 ਕਿਲੋ ਦੀ ਪੈਕਿੰਗ।
ਇਹ ਕਿਹੜਾ ਬੇਰ ਆ ਗਿਆ ਬਾਈ? ਇਹ ਐਪਲ ਬੇਰ ਵੱਜਦਾ ਬਾਈ ਜਿਹੜਾ ਹਨਾ।
ਇਹ ਐਪਲ ਵੇਰ ਹੁੰਦਾ ਜੀ।
ਕਿੰਨੂ ਦਾ ਬਾਜ਼ਾਰ ਬਾਈ ਅੱਜ ਕੀ ਰੇਟ ਰਿਹਾ ਜੀ?
ਕਿੰਨੂ ਦਾ ਬਾਜ਼ਾਰ 40 ਰੁਪਏ ਜੀ।
40 ਰੁਪਈਏ ਕਿਲੋ ਜਿਹੜਾ ਬਾਈ ਕਿੰਨੂ ਦਾ ਬਾਜ਼ਾਰ ਆ ਪਿਆ ਜੀ ਹਨਾ, 40 ਰੁਪਈਏ ਦੇ ਨੇੜੇ ਦਾ।
ਅੰਗੂਰ ਲੈ ਜਾਓ ਪਿਆ।
ਬਾਈ ਕਿੰਨੂ ਰੇਟ ਵੜ ਗਿਆ ਹਨਾ, ਕਿਹੜਾ 30 32 35 ਰਹਿ ਗਿਆ ਸੀ, ਅੱਜ ਜਿਹੜਾ 40 ਰੁਪਈਏ।
ਹਾਂਜੀ, ਕਿੰਨੂ ਸਪੀਡ ਫੜ। ਹਾਂਜੀ ਹਾਂਜੀ, 40 ਤੇ ਆ ਗਿਆ।
ਇਧਰ ਬਾਈ ਹਣੀ ਅੰਗੂਰ ਲਈ ਜਾਂਦੇ, ਲੈ ਜਾਓ ਬਾਈ ਕੋਈ ਚੱਕਰ ਨਹੀਂ, ਲੈ ਜਾਓ, ਵੀਡੀਓ ਚ ਕਰ ਲਓ ਸੌਦਾ।
ਅੰਗੂਰ ਲੈ ਜਾ, ਕਿੰਨੇ ਨੰਗ ਲੱਗੇ ਨੇ?
ਹੋਰ
ਅੰਗੂਰ ਲੈ ਜਾ, 370 ਲਾ ਦੂੰ ਤੈਨੂੰ, 400।
ਲੈ ਬਾਈ ਇਧਰ ਦੇਖੋ, ਇਧਰ ਆਹ ਕਿੰਨੂ ਜਿਹੜੀ ਕੁਆਲਿਟੀ 40-40 ਰੁਪਈਏ ਜਿਹੜੀ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਕਿੰਨੂ ਜਿਹੜਾ ਸਪੀਡ ਫੜ ਗਿਆ ਬਾਈ।
ਉਹਦੇ ਵਾਲਾ ਕੰਮ ਗਿਆ ਅੱਜ। ਉਹਦੇ ਕਿੰਨੂ ਕੀ ਰੇਟ ਲਿਆ ਸੀ ਤੂੰ? ਹਾਂ, ਤੇ ਫੇਰ ਸਾਰੇ ਚੀਜ਼ਾਂ 'ਚ ਫਰਕ ਪੈ ਗਿਆ। ਕਾਲਾ ਕੀ ਰੇਟ ਲਿਆ ਸੀ? ਕਾਲਾ ਹੀ 550 ਰੁਪਏ ਗਿਆ। ਤਿੰਨ
ਚੱਕ ਦੇ ਕੰਮ ਭੁੱਲਿਆ ਏ ਆ ਚੱਕ ਲੈ ਬਾਈ, ਸਹੀ ਆ ਅੰਗੂਰ ਬਾਈ, ਸਿਰਾ ਅੰਗੂਰ ਵੇਖੋ ਇਧਰ ਕੁਆਲਿਟੀ।
ਲੈ ਦੱਸ ਕੀ ਹੋਇਆ ਇਹਨੂੰ? ਅੰਗੂਰ ਤਾਂ ਉਹੀ ਰਹਿਣਾ, ਅੰਗੂਰ ਨੂੰ ਕੀ ਹੋਣਾ ਹੈ? ਰੇਟ ਉੱਤੇ ਥੱਲੇ ਹੋ ਸਕਦਾ ਕਿ ਨਹੀਂ ਬਾਈ?
ਨਹੀਂ ਨਹੀਂ ਅੰਗੂਰ ਦਾ ਵਧੀਆ ਹੈ, ਮਿੱਠੇ ਅੰਗੂਰ ਆ, ਖਾ ਕੇ ਵੇਖ ਲਾ।
ਨਹੀਂ ਯਾਰ, ਉਦੋਂ ਘੱਟ ਨਹੀਂ ਲੱਗਣਾ, 370 ਰੁਪਏ ਲਾਸਟ ਲੱਗੂ।
ਇਹ ਬਾਈ ਕਿੰਨੇ ਦੀ ਕਰੇਟੀ ਵਿਕੀ ਜਾਂਦੀ ਹੈ ਅੰਗੂਰ ਦੀ?
370 ਰੁਪਏ।
370 ਰੁਪਈਏ ਹਨਾ।
ਹਾਂਜੀ
ਤੇ ਆਮ ਵੈਸੇ ਵੀ 370 ਚ ਮੋਟਾ ਅੰਗੂਰ ਜਾਨੀ ਮਿੱਠਾ ਬਾਈ ਪੂਰਾ। ਇਹ ਕਿਹੜੀ ਸਾਈਡ ਦਾ ਆ ਗਿਆ ਬਾਈ?
ਹਾਂਜੀ ਹਾਂਜੀ ਹਾਂਜੀ। ਇਹ ਨਾਸਕ ਦਾ ਹੀ ਉਧਰ।
ਨਾਸਿਕ ਵਾਲੀ ਸਾਈਡ ਦਾ ਅੰਗੂਰ ਆਈ ਜਾਂਦਾ ਬਾਈ 370 ਰੁਪਈਏ। ਇਹ ਬਾਈ ਇੱਕ ਨਹੀਂ ਮਿਲਦਾ, ਤੁਹਾਨੂੰ ਦੱਸ ਦਈਏ ਵੀ ਇਕੱਠੀ ਲੈਣੀ ਪੈਂਦੀ ਆ ਇਹ ਸਾਰੀ ਟਰੇ ਆ ਨਾ ਬਾਈ। ਬੇਰ ਦੱਸਤੇ ਬਾਈ ਨੇ, ਕਿੰਨੂ ਦੱਸਤੇ, ਪਪੀਤੇ ਦਾ ਰੇਟ ਕੀ ਆ ਭਰਾ?
ਪਪੀਤਾ ਇਹਨਾਂ ਕੋਲ, ਨਾਲ ਦੇ ਕੋਲ ਹੈ।
ਠੀਕ ਆ, ਇਹ ਵੀ ਇੱਧਰ ਹੀ ਪਿਆ ਸਾਰਾ ਸਮਾਨ।
ਹਾਂਜੀ,
ਤਿੰਨ ਵੈਰਾਈਟੀਆਂ ਆਈਆਂ ਸੀ ਬਾਈ ਕੋਲੇ, ਕਿੰਨੂ, ਅੰਗੂਰ ਤੇ ਬੇਰ ਬਾਈ ਹਨਾ। ਤੇ 897370 021, 897370 021 ਬਾਈ ਨਾਲ ਕਨੈਕਟ ਕਰ ਲਿਓ ਜੀ। ਬਾਈ ਆਪਣੇ ਕਿੰਨੇ ਬਣ ਗਏ?
ਕੋਈ ਗੱਲ ਨਹੀਂ, ਵੇਖ ਲੈਂਦੇ ਆ ਜਾ।
ਵੈਰਾਈਟੀਆਂ ਪਈਆਂ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕਿਵੇਂ ਸਿਹਤ? ਸੇਠ ਸਾਹਿਬ ਹੈ ਨਹੀਂ ਅੱਜ ਬਾਈ?
ਹਾਂਜੀ ਹਾਂਜੀ, ਵਧੀਆ। ਹਾਂ ਹਾਂ, ਹੈ ਨਹੀਂ ਗੇ।
ਓਹੋ, ਸੇਠਾਂ ਨੂੰ ਮਿਲਣਾ ਹੁੰਦਾ ਯਾਰ ਮੈਂ ਤਾਂ। ਤੇ ਬਾਈ ਅੱਜ ਜਿਵੇਂ ਸੇ ਆ ਗਿਆ, ਕਿਹੜੀ ਸਾਈਡ ਤੋਂ ਆ ਗਿਆ ਬਾਈ ਇਹ?
ਇਹ ਕਸ਼ਮੀਰ ਦਾ ਵੀਰੇ, ਕੁੱਲ ਡਿਲੀਸ਼ਨ ਦੀ ਵੈਰਾਈਟੀ ਹੈ।
ਠੀਕ ਆ, ਇਹ ਕੀ ਰੇਟ ਲੱਗਿਆ ਬਾਈ?
ਇਹ 1150 ਰੁਪਏ ਨੇ।
1150 ਰੁਪਈਏ। ਆਪਣੇ ਕੋਲੇ ਆਪ ਹੀ ਪਿਆ ਸਟੋਰ 'ਚ ਕਿ ਬਾਹਰੋਂ ਮੰਗਾਇਆ ਬਾਈ ਇਹ?
ਨਹੀਂ, ਕਸ਼ਮੀਰ ਤੋਂ ਡਾਇਰੈਕਟ ਆ ਰਿਹਾ।
ਕਸ਼ਮੀਰ ਤੋਂ ਡਾਇਰੈਕਟ ਆ ਰਿਹਾ। ਹੁਣ ਤਾਂ ਸਟੋਰਾਂ ਵਾਲਾ ਆਈ ਜਾਂਦਾ ਬਾਈ ਹਨਾ, ਸਟੋਰ ਵਾਲਾ।
ਹਾਂਜੀ ਹਾਂਜੀ, ਸਟੋਰ ਵਾਲਾ, ਸੀਏ ਸਟੋਰ ਦਾ।
1150 ਰੁਪਈਏ ਬਾਈ, 10 ਕਿਲੋ ਵਜਨ ਜਾਣੀ ਇਹ 110 ਰੁਪਈਏ ਕਿਲੋ ਬਾਈ ਹਨਾ।
1150 ਰੁਪਏ। ਉਹ 1250, 1300। ਹੂੰ।
ਸੇ ਬਾਈ ਤੇਜ਼ ਹੋ ਗਿਆ ਜਾਨੀ ਯਾਰ, ਉਹੀ ਹੈ ਕਿ ਨਾ?
ਸੇਬ ਨਹੀਂ, ਉਹੀ ਬਾਜ਼ਾਰ ਹੈ ਬਈ, ਉਹੀ ਬਾਜ਼ਾਰ ਚੱਲੀ ਜਾਂਦਾ।
ਆ ਜਿਵੇਂ ਆ 1250, ਫਿਰ ਵੀ ਕੋਈ 50 ਰੁਪਈਏ ਦਾ ਫਰਕ ਜਿਹਾ ਲੱਗਦਾ ਨਹੀਂ ਜਿਵੇਂ ਅੱਗੇ ਇੰਨਾ ਕੀ ਆ ਨਾ 1250।
ਇਹ 1250 ਰੁਪਏ, ਇਹਨੂੰ ਕਲਰ ਜ਼ਿਆਦੇ ਆ। ਨਹੀਂ ਨਹੀਂ, ਇਹੀ ਵੀ ਹੈ। 20-50 ਰੁਪਏ ਤਾਂ ਤਾਂ ਹੁੰਦਾ ਹੀ ਰਹਿੰਦਾ।
ਤੇ ਪਿੱਛੋਂ ਬਾਈ ਬਾਜ਼ਾਰ ਜਾਨੀ ਵਿਕਰੀ ਕਿੰਨੀ ਕਹਿਦੀ ਬਾਈ ਹੁਣ? ਵਧੀਆ ਵਿਆਹ ਕਰਕੇ, ਵਿਆਹ ਸ਼ਾਦੀਆਂ ਜਿਵੇਂ ਚੱਲਦੀਆਂ ਉਹਦੇ ਵਿਕਦਾ ਤਾਂ ਹੈਗਾ ਹਨਾ।
ਥੋੜ੍ਹੀ ਬਹੁਤ ਵਿਕਰੀ ਹੈ, ਜ਼ਿਆਦਾ ਨਹੀਂ ਹੁੰਦੀ। ਹਾਂ, ਵਿਆਹ ਸ਼ਾਦੀ 'ਚ ਹਾਂ ਵਿਕਦਾ ਤਾਂ ਹੈਗਾ ਮਾਲ।
ਤੇ ਯਾਨੀ 1250 1100 ਦੇ ਨੇੜੇ ਤੇ ਜਿਹੜਾ ਆਹ 1100 ਵਾਲਾ ਦੱਸਿਆ ਸਾਢੇ, ਉਹ 1250 ਰੁਪਈਏ ਹਨਾ ਬਾਈ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂ, ਇਹ 1150, 1250 ਉਹ ਜਾ
ਜੋ ਜਿਹਾ ਗੁੜ ਪਾਉਣਾ ਉਹ ਜਿਹਾ ਮਿੱਠਾ ਬਾਈ। ਆ ਵੀ ਬਾਈ ਉਹੀ ਸੇਮ ਚੀਜ਼ ਹੀ ਪਈ ਹੈ ਸਾਰੇ ਡੱਬੇ ਹਨਾ।
ਉਹੀ ਚੀਜ਼ ਪਈ।
ਇਹ ਕਿੰਨਾ ਗਿਆ ਸੀ ਭਰਾ ਮਾਲ ਆਪਣੇ ਕੋਲੇ ਅੱਜ?
ਹਾਂਜੀ, 100 ਕੁ ਡੱਬਾ ਵਿਕ ਜਾਂਦਾ।
ਡੇਲੀ ਦਾ 100 ਕੁ ਡੱਬੇ ਦੀ ਵਿਕਰੀ ਹੈਗੀ ਆ ਜਾਨੀ।
ਹਾਂ ਹਾਂ
ਪਹਿਲਾਂ ਉਹ ਮਹੀਨੇ ਤਾਂ ਜਮਾਂ ਘਟ ਗਈ ਸੀ, ਉਹ ਡੱਬਾ ਕੋਈ 15 ਡੱਬੇ, 10 ਡੱਬੇ ਬਾਈ, 20 ਡੱਬੇ ਹਨਾ।
ਹਾਂ, ਪਹਿਲਾਂ ਘੱਟ ਗਿਆ। ਹਾਂ, ਬਾਹਲੀ ਬੰਦਾ ਹੋ ਗਿਆ, ਹੁਣ ਚੱਲਿਆ ਕੋਈ ਕੰਮ, ਵਿਆਹ ਸ਼ਾਦੀਆਂ ਕਰਕੇ ਚੱਲਿਆ।
ਹੁਣ ਚੱਲਿਆ ਕੰਮ, ਹੁਣ 100 ਹੋ ਸਕਦਾ 150 ਵੀ ਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ 100 150 ਰੁਪਈਏ ਵਿਕਰੀ ਜਿਹੜੀ ਹੋ ਜੇ ਬਈ, ਆਹ ਹੁੰਦੀ ਵਿਕਰੀ ਹਨਾ।
ਹਾਂ ਹਾਂ ਹਾਂ, ਵਿਕ ਜਾਂਦਾ, ਵਿਕ ਜਾਂਦਾ।
ਤੇ ਆਹ ਬਈ ਇਹਦੇ ਚ ਅੰਗੂਰ ਪਏ ਆ ਜੀ, ਇਹਨਾਂ ਦਾ ਬਾਜ਼ਾਰ ਕੀ ਰਹਿੰਦਾ ਜੀ?
ਹਾਂਜੀ ਹਾਂਜੀ। ਇਹ ਅੰਗੂਰ ਹੈ ਜੀ, ਇਹ 400 ਰੁਪਏ ਵਿਕਿਆ 5 ਕਿੱਲੋ ਅੰਗੂਰ।
400 ਰੁਪਈਏ ਬਾਈ ਜਿਹੜਾ 5 ਕਿਲੋ ਅੰਗੂਰ। ਇਹ ਲੰਮਾ ਅੰਗੂਰ ਆ ਗਿਆ ਬਾਈ, ਜਿਹੜਾ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਉਹ ਗੋਲ ਅੰਗੂਰ ਸੀਗਾ, ਇਹ ਆ ਗਿਆ ਲੰਮਾ ਬਾਈ ਹਨਾ।
ਹਾਂ, ਲੰਮਾ ਅੰਗੂਰ। ਲੰਮਾ ਅੰਗੂਰ, ਹਾਂਜੀ ਹਾਂਜੀ।
ਤੇ ਇਹ ਮਿੱਠਾ ਹੁੰਦਾ ਬਾਈ ਪੂਰਾ, ਗੋਲ ਵੀ ਆਉਂਦਾ ਬਾਈ ਕਾਲੇ ਰੰਗ ਦਾ ਆਪਣੇ,
ਪੂਰਾ ਮਿੱਠਾ ਹੋਊਗਾ, ਪੂਰਾ ਮਿੱਠਾ। ਗੋਲ ਨਹੀਂ ਬਦੇ, ਆਹੀ ਹੈ ਅੱਜ ਚਿੱਟਾ ਅੰਗੂਰ ਹੀ ਹੈ।
ਕਾਲੇ ਰੰਗ 'ਚ ਵੀ ਆ ਬਾਈ ਕਿ ਇਹ ਗੱਲ ਠੀਕ ਆ।
ਚਿੱਟਾ ਅੰਗੂਰ, ਚਿੱਟਾ ਅੰਗੂਰ। ਕਿੰਨੂ ਹੈਗਾ?
ਇਹ ਰੇਟ ਜਿਹੜਾ ਬਾਈ 400 ਰੁਪਈਏ ਜਿਹੜਾ ਤੁਹਾਨੂੰ ਦੱਸਿਆ ਨਾ।
ਹਾਂ, ਆਹ ਕਿੰਨੂ ਪਿਆ ਜੀ।
ਤੇ ਕਿੰਨੂ ਦਾ ਬਾਜ਼ਾਰ ਬਾਈ ਵਧਿਆ ਅੱਗੇ ਨਾਲੋਂ?
ਕਿੰਨੂ 40 ਨਟ ਲੱਗਿਆ ਅੱਜ ਵੀਰੇ ਕਿੰਨੂ, 40 ਰੁਪਏ ਕਿਲੋ।
ਅੱਜ 40 ਰੁਪਈਏ ਸਿਰਾ ਵੈ ਗਿਆ ਬਾਈ ਹਨਾ।
ਹਾਂ, ਸਿਰਾ ਕਿੰਨੂ।
ਆਹ ਵੇਖੋ ਬਾਈ ਇਧਰ ਕਿੰਨੂ ਮੋਟਾ ਆਦਾ ਯਾਰ ਬਾਈ, ਯਾਰ ਕੁਆਲਿਟੀ ਬਹੁਤ ਸ਼ਾਨਦਾਰ।
ਆਹ ਹਾਂ, ਆਹ ਵੇਖੋ, ਆਹ ਇੱਥੇ ਆਪਣੇ ਬਾਗ ਦਾ ਦੇਖੋ।
ਇਹ ਆਪਣੇ ਬਾਗ ਦਾ ਬਾਈ ਇਹ ਵੇਖ ਯਾਰ ਕੁਆਲਿਟੀ ਹਨਾ ਬਾਈ ਇਹਦਾ। ਯਾਰ ਅਬੋਹਰ ਵਾਲੇ ਕਿੰਨੂਆਂ ਦੇ ਵੀ ਢੂਈ ਪਾਉਂਦਾ, ਮੋਟਾ ਹੀ ਬਹੁਤ ਲੈ ਬਾਈ।
ਹਾਂ, ਅੱਜ ਐਤਕੀ ਹਬੋਰ ਵਾਲੇ ਕਿੰਨੂ ਦੇ ਪਿੱਛੇ ਛੱਡਤਾ।
ਤੁਸੀਂ ਕਿੰਨੂ ਵੇਖੋ ਯਾਰ। ਤੇ ਇਹ ਬਾਈ ਇਹ ਮੋਟੀ ਛਿੱਲ ਦਾ ਥੋੜਾ ਜਿਹਾ ਹਨਾ, ਪਤਲੀ ਛਿੱਲ ਦਾ ਹੀ ਆ ਇਹ।
ਨਾ ਨਾ, ਮੋਟੀ ਨਹੀਂ, ਜਮਾ ਪਤਲੀ ਛਿੱਲ ਆ ਬਈ, ਜਮਾ ਪਤਲੀ ਛਿੱਲ।
ਅੱਛਾ ਲੈ ਬਾਈ ਆ ਜਿਹੜਾ 40 40 ਰੁਪਈਏ ਜਿਹੜਾ ਵਿਕੀ ਜਾਂਦਾ ਅੱਜ ਦਾ ਬਾਈ।
ਹਾਂ,
ਹਾਂ ਉੱਥੇ ਵੀ 40 ਤੇ ਤੁਸੀਂ 60 ਮੰਗਿਆ ਕਰੋ ਫਿਰ, ਹੈਂ
<laughs> ਆਏ ਹੁਣ ਨਹੀਂ ਵਿਕਦਾ, ਹੁਣ ਨਹੀਂ ਵਿਕਦਾ 40 ਬਾਜ਼ਾਰ 'ਚ ਹੀ।
60 ਮੰਗਿਆ ਕਰੋ ਫਿਰ ਤੁਸੀਂ ਯਾਰ, ਤੁਸੀਂ ਘੱਟ ਮੰਗਦੇ ਰੇਟ।
ਹੁਣ 60 ਵਿਕੂਗਾ।
ਨਹੀਂ ਨਹੀਂ, ਅੱਜ 60 ਵਿਕੂਗਾ। ਤੇ ਬਾਈ ਕਿੱਲੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਜੀ?
ਕੇਲਾ 42 43 ਰੁਪਏ ਵਿਕਿਆ।
ਇਹ ਬਾਈ ਹੁਣ ਸਪੀਡ ਫੜੀ ਜਾਂਦਾ, ਕਿੱਥੇ ਖੜਨੀ ਇਹਨੇ ਹੈ।
ਹਾਂ ਹਾਂ, ਕੇਲਾ ਪਿੱਛੇ ਫਸਲ ਘੱਟ ਆ ਪਿੱਛੇ।
ਇਹਦਾ ਰੋਜ਼ ਦਾ 2 ਰੁਪਈਏ ਵੱਧ ਜਾਂਦਾ ਰੋਜ਼ ਦਾ ਨਾ।
ਹਾਂ
ਲੈ ਬਾਈ ਉਦੋਂ ਜਦੋਂ 25 ਤੋਂ ਸ਼ੁਰੂ ਕੀਤਾ ਸੀ ਰੋਜ਼ ਦਾ 27 30 32 35, ਅੱਜ ਜਾਣੀ 42 43 ਰੁਪਈਏ ਜਿਹੜਾ ਹੋਲਸੇਲ ਦਾ ਰੇਟ ਆ ਬਾਈ।
ਹਾਂ, 42 43 ਰੁਪਏ ਵਿਕਿਆ।
ਨਾਲੇ ਇਹ ਤੇ ਗਾਡਰ ਕੇਲੇ ਇਹੀ ਆ ਜਾਂਦੇ ਬਾਈ ਮੈਨ ਆਈ।
ਹਾਂਜੀ ਹਾਂਜੀ, ਆਹੀ ਆਹੀ ਸੁਪਰ ਕੇਲਾ ਵੀਰੇ, ਸਭ ਤੋਂ ਟੌਪ ਕੁਆਲਿਟੀ ਆ।
ਹਾਂ ਸਭ ਤੋਂ ਟੌਪ ਕੁਆਲਿਟੀ ਆ ਪਈ ਆ ਨਾ। ਤੇ ਜਿਹੜਾ ਪਪੀਤਾ ਬਾਈ
ਪਪੀਤਾ 40 ਰੁਪਏ ਵਿਕਿਆ।
ਇਹ ਵੀ ਰੇਟ ਫੜ ਗਿਆ।
ਹਾਂ ਹਾਂ, ਕਿਹੜਾ?
11 ਵਜੇ ਦੇ ਦੋਗੇ? ਵਧੀਆ ਇੱਕ ਨੰਬਰ।
ਇਹ 40 ਰੁਪਏ ਲੱਗੂਗਾ,
ਨਹੀਂ ਕਰਦਾ ਛੋਟੇ ਦੀ 38 ਰੁਪਏ ਦਾ।
ਉਹ ਲੈ ਲਓ।
ਲੈ ਬਾਈ ਪਪੀਤਾ ਵੀ 40 ਰੁਪਈਏ ਬਾਈ ਹਨਾ।
35 ਰੁਪਏ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਰਹਿ ਗਿਆ ਸੀ 15 15 20 20 ਜਦੋਂ ਟਾਈਮ ਮਾੜਾ ਸੀ ਪਪੀਤੇ ਦਾ ਇਸ ਟਾਈਮ ਬਾਈ। ਬਾਈ ਇਹਦੀ ਖੇਤੀ ਕਿੰਨੀ ਕਾ ਐਤਕੀ?
ਇਹ ਖੇਤੀ ਵਾਧੂ, ਤਾਜ਼ਾ ਤਾਜ਼ਾ, ਤਾਜ਼ੀ ਫਸਲ ਹੀ ਹੁੰਦੀ ਹੈ।
ਇਹ ਤਾਜ਼ਾ ਹੀ ਆ ਜਾਂਦਾ ਪਪੀਤਾ ਜਮਾ ਤਾਜ਼ਾ, ਤਾਜ਼ੀ ਫਸਲ ਹੀ, ਕੇਲੇ ਦੇ ਵੀ ਤਾਜ਼ੀ ਫਸਲ।
ਹਾਂ, ਕੇਲੇ ਸਾਰੇ ਤਾਜ਼ੀ ਫਸਲ।
ਆਪਣੇ ਮੱਲਾ ਦਾ ਤੁਸੀਂ ਸਟੋਰ ਵਾਲਾ ਜ਼ਿਆਦਾ ਕੱਲਾ ਸਹੀ ਹੁੰਦਾ ਬਾਈ ਹਨਾ, ਬਾਕੀ ਤਾਂ ਤਾਜ਼ਾ ਹੀ ਆਉਂਦਾ ਸਾਰਾ ਸਮਾਨ ਹਨਾ।
ਸੇਬ ਵੀ 12 ਮਹੀਨੇ ਚੱਲਦਾ, ਬਾਕੀ ਸਾਰਾ ਤਾਜ਼ਾ ਹੀ ਚੱਲਦਾ।
ਤੇ ਕੰਮ ਹੀ ਮਤਲਬ ਤਾਜ਼ੇ ਦਾ ਕਰ।
ਸੇਬ ਵੀ ਲੰਬੇ ਸਮੇਂ ਤੱਕ ਸਟੋਰ ਰਹਿੰਦਾ, ਹੋਰ ਕੋਈ ਫਰੂਟ ਨਹੀਂ ਨਾ ਲੰਬੇ ਸਮੇਂ, 6-6 ਮਹੀਨੇ ਸਟੋਰ ਰਹਿ ਜਾਂਦਾ ਸੇਬ।
ਹਾਂ ਹੋਰ ਕੋਈ ਫਰੂਟ ਸਹੀ ਆ ਬਾਈ।
ਹਾਂਜੀ,
ਇਹ ਬਾਈ ਕਿਹੜੀ ਸਾਈਡ ਤੋਂ ਆਉਂਦਾ ਵੈਸੇ ਪਪੀਤਾ ਤੇ ਕੇਲਾ ਬਾਈ?
ਗੁਜਰਾਤ ਤੋਂ ਆ ਰਹੇ,
ਯਾਰ ਕੇਲੇ ਆਪਣੇ ਲੱਗਦੇ ਨਹੀਂ ਲੋਕਲ?
ਆਪਣੇ ਨਹੀਂ ਲੋਕਲ, ਉਹ ਵੈਰਾਈਟੀ ਵਧੀਆ ਨਹੀਂ ਬਣਦੀ, ਕੁਆਲਿਟੀ ਨਹੀਂ ਬਣਦੀ।
ਅੱਛਾ ਪੰਗਾ ਲਿਆ ਸੀ ਇੱਧਰ ਆਪਣੇ ਕਿਸਾਨਾਂ ਨੇ, ਕਹਿੰਦੇ
ਹਾਂ, ਪਹਿਲਾਂ ਲਿਆ ਸੀਗਾ, ਉਹ ਕੁਆਲਿਟੀ ਨਹੀਂ ਬਣੀ, ਕਲਰ ਵੀ ਨਹੀਂ ਪੀਲਾ ਆਉਂਦਾ, ਕਲਰ ਵੀ ਮਿੱਟੀ ਰੰਗਾ ਜਿਹਾ ਆਉਂਦਾ।
ਕੁਆਲਿਟੀ ਬਣਦੀ, ਉਹ ਤਾਂ ਫਿਰ ਪਕਾ ਲੈਂਦੇ ਉਹਨੂੰ ਕਿ ਨਹੀਂ ਉਹ ਗੱਲ ਬਣਦੀ।
ਨਹੀਂ, ਗੱਲ ਨਹੀਂ ਬਣਦੀ, ਆਹ ਕੁਆਲਿਟੀ ਵਧੀਆ ਨੇ।
ਹਾਂ ਤੇ ਆਹ ਪਪੀਤਾ ਕਿਹੜੀ ਸਾਈਡ ਤੋਂ ਆਉਂਦਾ ਬਾਈ?
ਪਪੀਤਾ ਆਂਧਰਾ ਤੋਂ ਵੀ ਆਉਂਦਾ ਵੀਰੇ, ਗੁਜਰਾਤ ਤੋਂ ਵੀ ਆਉਂਦਾ।
ਆਂਧਰਾ ਤੋਂ ਗੁਜਰਾਤ। ਆਪਣੇ ਯਾਰ ਫਲਾਂ ਦੀ ਖੇਤੀ ਬਹੁਤ ਘੱਟ ਆ ਆਪਣੀ, ਸਟ੍ਰਾਬੇਰੀ ਦੀ ਜ਼ਰੂਰ
ਆਪਣੇ ਕਿੰਨੂ 'ਚ ਹੀ ਆ, ਕਿੰਨੂ ਪੰਜਾਬ 'ਚ ਕਿੰਨੂ ਕਿੰਗ ਆ।
ਕਿੰਗ ਨੂੰ ਕਿੰਗ ਹਨਾ ਪੰਜਾਬ ਦਾ।
ਹਾਂ, ਕਿੰਨੂ ਸਾਰੇ ਹੋਰ ਕਿੰਨੂ ਸਟ੍ਰਾਬੇਰੀ ਵੀ ਥੋੜੀ ਥੋੜੀ ਆਉਣ ਲੱਗ ਗਈ।
ਸਟ੍ਰਾਬੇਰੀ ਵੀ ਬਾਈ ਆਪਣੇ ਲੋਕਲ ਉਹ ਚੱਲ ਪਈ ਹੈ ਨਾ ਹੁਣ, ਆਪਣੇ ਆਉਂਦੀ ਬਾਈ?
ਨਹੀਂ, ਸਟ੍ਰਾਬੇਰੀ ਨਹੀਂ ਆ ਰਹੀ ਜ਼ਿਆਦਾ, ਮੇਨ ਕਿੰਨੂ ਦਾ ਹੀ ਕੰਮ ਕਰ ਰਹੇ ਹਾਂ ਹੁਣ।
ਜ਼ਿਆਦੇ ਤੁਸੀਂ ਮਤਲਬ ਕਿੰਨੂ ਦਾ।
ਕਿੰਨੂ ਜਾਂ ਸੇਬ ਹੁੰਦਾ, ਸੇਬ 'ਚ ਸਾਡੇ ਕੋਲੇ ਮੰਨ ਲਓ ਵੀ ਹਰ ਰੋਜ਼ ਤਾਜ਼ਾ ਹੀ ਹੋਊਗਾ ਸਾਡੇ ਕੋਲੇ, ਕੋਈ ਬੈਲੈਂਸ ਨਹੀਂ ਬਣਦਾ।
ਹਾਂ ਬਈ, ਕਿੰਨੂ ਦੀ ਆਪਣੇ ਕਿੰਨਾ ਕੁ ਚਿਰ ਦਾ ਮਾਲ ਰਿਹਾ? ਤੁਹਾਡੇ ਤਾਂ ਆਪਦੇ ਬਾਗ ਆ, ਤੁਹਾਨੂੰ ਤਾਂ ਪਤਾ ਜ਼ਿਆਦੇ।
ਹਜੇ ਚੱਲੂਗਾ 2 ਮਹੀਨੇ ਕਿੰਨੂ ਚੱਲੂਗਾ।
2 ਮਹੀਨੇ ਲਗਾਤਾਰ ਇਹ ਫਲ ਦੇ ਹੀ ਜਾਊਗਾ, ਵਧੀਆ ਮੁਨਾਫਾ ਐਤਕੀ।
ਹਾਂ, ਉਹ ਪੂਰਾ ਮੰਨ ਲਓ ਵੀ 1 ਮਹੀਨਾ ਚੱਲੂਗਾ ਦੱਬ ਕੇ, ਫਿਰ ਫਸਲ ਬਹੁਤ ਘੱਟ ਜਾਊਗੀ।
ਤੇ ਮੌਸਮ ਨਾਲ ਬਈ ਫਰਕ ਪੈਂਦਾ, ਜੇ ਅਗੇਤੀ ਗਰਮੀ ਆ ਜਾਂਦੀ ਫਿਰ ਜ਼ਿਆਦੇ ਪੱਕ ਕੇ ਛੇਤੀ, ਹਾਂ
ਹਾਂ, ਜਿਵੇਂ ਹੁਣ ਅੱਜ ਬੱਦਲਵਾਈ ਆ, ਪਰ ਜੇ ਧੁੱਪ ਨਿਕਲੇਗੀ ਤਾਂ ਗਾਹਕ ਉਹਨਾਂ ਜ਼ਿਆਦਾ ਰਹਿੰਦਾ, ਜ਼ਿਆਦਾ ਰਹਿੰਦਾ।
ਗਾਹਕ ਜ਼ਿਆਦੇ ਰਹਿੰਦਾ। ਪਰ ਬਈ ਜੇ ਠੰਡ ਲੰਮੀ ਰਹੂਗੀ ਤੇ ਫਿਰ ਫਲ ਵੀ ਜ਼ਿਆਦੇ ਲੰਮਾ ਦੇਈ ਜਾਂਦਾ ਰਹਿੰਦਾ ਇਹ
ਹਾਂ, ਇਹ ਤਾਂ ਹੈ, ਨਹੀਂ ਤਾਂ ਧੁੱਪ ਨਿਕਲੂਗੀ ਤਾਂ ਕੇਰਾ ਬਣਾਉਣ ਲੱਗ ਜਾਊਗਾ, ਕਿਰ ਕੇ ਦਿੱਗ ਲੱਗ ਜਾਂਦਾ।
ਫਿਰ ਕਿਰ ਜੂਗਾ ਸਾਰਾ, ਉਦੋਂ ਬਾਅਦ ਦਾ ਬਾਰੇ ਫਲ ਨਹੀਂ ਲੱਗਦਾ
ਮਾੜਾ ਮਾੜਾ ਠੰਡਾ ਰਵੇ ਉਹ ਕਿੰਨੂ ਨੂੰ ਚੰਗਾ, ਕਿੰਨੂ ਨੂੰ।
ਕਿੰਨੂ ਨੂੰ ਚੰਗਾ, ਪਰ ਠੰਡ ਦੇ ਵਿੱਚ ਵਿਕਰੀ ਘਟ ਜਾਂਦੀ।
ਹਾਂ, ਠੰਡ।
<laughs> ਗੱਲਾਂ ਦੋ ਆ ਬਈ ਹਨਾ।
ਹਾਂਜੀ ਹਾਂਜੀ ਜੀ।
ਲੈ ਬਈ ਧੰਨਵਾਦ, ਭਰਾ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਨਾ। ਬਈ ਆਪਣਾ ਨੰਬਰ ਕਿੰਨਾ ਸੀਗਾ?
98899 20701।
98899 20701।
27।
ਬਾਈ ਨਾਲ ਕਨੈਕਟ ਕਰ ਲਿਓ। ਕਿੰਨੂ, ਕੇਲੇ, ਪਪੀਤੇ, ਸੇਬ ਤੇ ਅੰਗੂਰ ਬਾਈ ਹਨਾ, ਜੋ ਮਰਜ਼ੀ ਬਾਕੀ ਫਲ।
ਅੰਗੂਰ ਜੋ ਮਰਜ਼ੀ ਹੋਵੇ ਵੈਰਾਈਟੀ। ਹਾਂਜੀ ਹਾਂਜੀ, ਠੀਕ ਹੈ, ਠੀਕ, ਓਕੇ।
ਠੀਕ ਹੈ ਬਾਈ ਜੀ, ਓਕੇ ਭਰਾ ਜੀ, ਮਿਹਰਬਾਨੀ ਜੀ। ਲੈ ਆ ਬਾਈ ਕੀ ਰੇਟ ਵਿਕੀ ਜਾਂਦੇ ਕਿਲੋ ਦੇ ਹਿਸਾਬ ਨਾਲ?
ਇਹ 20 ਰੁਪਏ, 20 ਰੁਪਏ।
20 ਰੁਪਈਏ। ਇਹ ਵੈਸੇ ਤਾਂ ਆਮ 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 ਗੁੱਟੀਆਂ ਆਉਂਦੀਆਂ ਬਾਈ। ਇਹ ਬਾਈ ਇਧਰ, ਹਾਂ ਗੁੱਟੀ ਜੀ ਨੇ ਲੈਣੀ ਗੁੱਟੀ ਤੇ ਖੁੱਲੇ ਵਿਕਦੇ ਹਨਾ।
ਗੁੱਟੀ ਉਹ ਬਈ।
ਹਾਂ ਗੁੱਟੀ ਲੈਣੀ ਆ ਬਾਈ, ਆ ਖੁੱਲੇ ਵਿਕਦੇ ਆ ਜੀ। ਹੋਰ ਬਾਈ ਠੀਕ ਹੈ ਸੇਠ ਸਾਹਿਬ?
ਵਧੀਆ ਵਧੀਆ ਬਾਈ,
ਲੈ ਬਾਈ ਐ ਲਾ ਦਈਏ ਬਾਈ ਦੇ। ਮੈਂ ਬਾਈ ਉਹ ਬੈਂਗਣ ਦਾ ਕੀ ਰੇਟ ਆ ਜੀ? ਆ ਜਿਹੜਾ ਛੋਟਾ ਪਿਆ, ਵੱਡਾ ਪਿਆ ਬਾਈ, ਇਹਨਾਂ ਦਾ ਇੱਕੋ ਰੇਟ ਹੀ।
ਸਾਰੇ ਪਾਸੇ ਹੀ ਡਾਊਨ ਆ ਬਈ। ਇਹ ਉਰਲਾ 10 ਆ, ਪਰਲਾ 15।
ਉਰਲਾ 10 ਆ ਬਾਈ ਆਹ ਵਾਲਾ, ਤੇ ਉਹ ਪਰਲਾ ਹੈਗਾ 15 ਰੁਪਈਏ ਨਾ। ਫੁੱਲ ਗੋਭੀ ਬੰਦ ਗੋਭੀ ਦਾ ਤਾਂ ਰੇਟ ਮੰਦਾ ਹੀ ਆ। ਹੋਰ ਤੇ ਆ ਬਾਈ ਆ ਮੇਥੇ ਬਾਈ, ਆ ਜਿਵੇਂ ਮੇਥੇ ਪਏ, ਮੇਥੀਆਂ
ਬਾਲਾ ਬਾਲਾ ਬੰਦਾ ਹੁੰਦਾ ਕਿਰੇ ਨਾ ਕੱਢਿਆ ਕਰ।
ਮੇਥੇ ਵਿਕਦਾ 4 ਰੁਪਏ ਗੁੱਟੀ,
ਸਿਰਫ ਹੀ 4 ਰੁਪਈਏ ਯਾਰ, ਸੌਦਾ ਸਾਰਾ ਹੀ ਮੰਦਾ ਭਰਾ ਯਾਰ।
ਉਹਨਾਂ ਕਿਹਾ ਬਾਈ ਬਾਲਾ।
ਹਾਂ ਇਹ ਬਾਈ ਹੋਲਸੇਲ ਦੇ ਰੇਟ ਆ ਸਾਰੇ ਹਨਾ, ਜਿਹੜੇ ਵੀਰ ਭਰਾ ਆਪਾਂ ਦੱਸੀ ਜਾਂਦੇ ਸਾਰੇ ਆ ਵੀ ਤੁਹਾਨੂੰ ਇਕੱਠਾ ਲੈਣਾ ਪੈਂਦਾ ਘੱਟੋ ਘੱਟ ਬਾਈ 10 15 15, ਘੱਟ ਤੋਂ ਘੱਟ 10 ਕਿਲੋ ਦਿੰਦੇ ਆ ਸੇਠ, ਤੇ ਆਏ ਨਹੀਂ ਤੁਹਾਨੂੰ ਕਿਲੋ ਦੇ ਦੇਣਗੇ ਬਾਈ ਹਨਾ, ਸਹੀ ਆ ਹਨਾ?
ਬਹੁਤ ਬੁਰਾ ਹਾਲ ਆ ਯਾਰ। 10 ਕਿਲੋ ਘੱਟ ਤੋਂ ਘੱਟ।
ਹਾਂ ਆ ਗੁੱਟੀਆਂ ਵੀ ਤੁਹਾਨੂੰ 5 5 7 7 ਇਕੱਠੀਆਂ ਲੈਣੀਆਂ ਪੈਣਗੀਆਂ 10 10 ਹਨਾ। ਆਹ ਰੇਟ ਚੱਲੀ। ਉਹਦੇ ਚ ਕੀ ਪਿਆ? ਹਰੇ ਮਟਰ ਬਾਈ ਆ। ਇਹ ਕਿਹੜੀ ਸਾਈਡ ਦਾ ਆ ਗਿਆ ਬਾਈ? ਹਾਂ
ਇਹ ਲੋਕਲ ਆ, ਲੋਕਲ ਲੋਕਲ
ਇਹਨੂੰ ਕੱਢ ਕੇ ਮੜਾ ਬਾਹਰ ਯਾਰ। ਲੈ ਬਾਈ, ਲੈ ਬਾਈ ਪ੍ਰਧਾਨ ਸਾਹਿਬ ਇੱਧਰ ਖੜੇ ਆ। ਹੋਰ ਭਰਾ ਆਹ ਵੇਖ ਇੱਧਰ ਬਾਈ, ਆਹ ਮਟਰ ਆ ਬਾਈ।
ਸਾਰਾ ਹੀ ਪਾ ਦੀ, ਪਾ ਸਾਰਾ।
ਕਿਵੇਂ ਆ ਬਾਈ ਮਟਰ ਇਹ? ਸਹੀ ਦੱਸ।
ਪਰ
ਹਾਂ ਲੈ ਬਾਈ, ਇਹਦਾ ਕੀ ਰੇਟ ਰਿਹਾ ਬਾਈ ਮਟਰ ਦਾ?
ਮਟਰ ਵਿਕਿਆ ਵੀਰੇ 22 ਰੁਪਏ ਨੈਟ।
ਆਹ 22 ਰੁਪਈਏ ਨੂੰ ਵਿਕਿਆ ਹਨਾ।
ਹਾਂਜੀ।
ਇਹ ਬਾਈ ਤੁਸੀਂ ਖਰੀਦਦੇ ਆ ਮਟਰ, ਕੀ ਚੀਜ਼ ਬਣੇ? ਇੱਕ ਤਾਂ ਪੱਕੜ ਮਟਰ ਹਨਾ, ਕਿਵੇਂ ਪਤਾ ਲੱਗਦਾ ਵੀ ਐਨ?
ਇਹ ਲੰਬੀ ਫਲੀ ਮਿੱਠਾ ਹੁੰਦਾ ਜੀ ਮਟਰ, ਇਹ ਦੇਸੀ ਮਟਰ ਹੈ, ਲੋਕਲ।
ਅੱਛਾ ਦੇਸੀ ਮਟਰ ਆ। ਇੱਕ ਤਾਂ ਤੁਸੀਂ ਆਹ ਚੀਜ਼ ਵੇਖ ਲੈਂਦੇ ਆ ਵੀ ਆਹ ਚੀਜ਼ ਨਹੀਂ ਲੈਣੀ ਹਨਾ ਜੇ
ਹਾਂਜੀ, ਲੋਕਲ ਹੈ। ਇਹ ਪਤਲਾ ਦਾਣਾ ਹੁੰਦਾ ਜੀ, ਇਹ ਪਤਲੇ ਛਿੱਲ ਵਾਲਾ ਹੁੰਦਾ। ਇਹ ਲੰਬੀ ਫਲੀ ਮਟਰ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ। ਇਹ ਜਿਹੜੀ ਪੈਨਸਲ ਮਟਰ ਚ ਆ ਗਿਆ ਬਾਈ,
ਹਾਂਜੀ, ਇਹ ਡਿਮਾਂਡ ਜ਼ਿਆਦਾ ਆ।
ਇਹ ਲੋਕਲ ਵਾਲਾ ਮਟਰ।
ਲੋਕਲ ਮਟਰ ਆ, ਡਿਮਾਂਡ।
ਹਾਂ ਲੋਕਲ ਮਟਰ ਜਿਹੜਾ ਪੈਨਸਲ ਮਟਰ ਬਾਈ, ਇਹਦੀ ਡਿਮਾਂਡ ਬਹੁਤ ਆ। 28 ਰੁਪਈਏ ਵੀ ਇਹ ਅੱਜ ਵਿਕਿਆ ਮੰਡੀ ਦੇ ਵਿੱਚ।
ਹਾਂਜੀ
ਫਿਲਹਾਲ ਹੁਣ ਰੇਟ ਦਾ 24 25 ਮੰਗੀ ਜਾਂਦੇ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਆ। ਹੋਰ ਭਰਾ ਠੀਕ ਹੈ?
ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਬਾਈ। ਲੈ ਬਈ ਇੱਧਰ ਸ਼ੋਲੀਏ ਦੀ ਗੱਡੀ ਲੇਟ ਹੋ ਗਈ ਤੇ ਤਾਂ ਗਾਹਕ ਇੱਧਰ ਟੁੱਟ ਟੁੱਟ ਕੇ ਪਈ ਜਾਂਦਾ। ਹੋ ਸਕਦਾ ਇੱਧਰ ਬੋਲੀ ਵੀ ਚੱਲਦੀ ਹੋਵੇ, ਕੋਈ ਪਤਾ ਨਹੀਂ। ਇੱਧਰ ਲੈ ਇੱਧਰ ਵੇਖੋ, ਇੱਧਰ ਕਰਬਲ ਕਰਬਲ ਹੁੰਦੀ, ਗੱਡੀ ਲੇਟ ਹੋ ਗਈ, 8 ਵੱਜ ਗਏ ਜਾਨੀ।
8:24 ਹੋ ਗਏ। ਲੈ ਬਈ ਇੱਧਰ ਜਿਹੜਾ ਛੋਲੀਆ ਵੇਖੋ ਸਾਹਮਣੇ ਤਾਂ ਟੁੱਟ ਟੁੱਟ ਪਏ ਦੇ ਬੰਦੇ ਹਨਾ। ਆਹ ਵੇਖੋ ਇੱਧਰ, ਲੈ ਲੈ ਲੈ, ਗੱਡੀ ਹੋ ਗਈ ਲੇਟ ਇਹਨਾਂ ਦੀ। ਤੇ ਵੈਸੇ ਇਹਦਾ ਭਾਅ ਚੱਲੀ ਜਾਂਦਾ ਭਾਈ ਇੱਥੇ ਮੰਡੀ 30 ਰੁਪਈਏ 32 ਰੁਪਈਏ ਕਿਲੋ ਜਿਹੜਾ ਭਾਅ ਇੱਥੇ ਛੋਲੀਏ ਦਾ ਚੱਲ ਪਿਆ।
ਬਹੁਤ ਵਿਕਿਆ, 30 ਰੁਪਏ ਕਿਲੋ ਵਿਕਿਆ।
ਵੇਖ ਇੱਧਰ ਗੱਡੀ ਹੋਣ ਆਈ ਆ ਨਾ ਇਹ।
ਮੰਡੀ ਦਾ ਰੇਟ
ਯਾਰ ਕੁਆਲਿਟੀ ਬਹੁਤ ਸਿਰਾ ਬਾਈ ਹੈ ਹਨਾ, ਕੁਆਲਿਟੀ ਘੈਂਟ ਆ ਪੂਰੀ ਯਾਰ।
ਕੁਆਲਿਟੀ
ਆਹ ਵੇਖ ਬਾਈ ਇਧਰ ਆ ਵੀ ਬਾਈ ਨਹੀਂ ਲਈ ਜਾਂਦੇ ਛੋਲੀਆ। ਆ ਗਿਆ ਪਸੰਦ ਬਾਈ?
ਬਹੁਤ ਪਸੰਦ ਹੀ ਹੈ।
ਪਾਏਗਾ ਪਟਾਕੇ ਫਿਰ ਨਹੀਂ ਅੜਦਾ? ਚੱਕ ਦੇ ਫਿਰ ਕੰਮ ਠੀਕ ਨਾ। ਲੈ ਬਈ ਇੱਧਰ ਵੀ ਵੇਖ ਇੱਧਰ ਛੋਲੀਆ ਹੀ ਛੋਲੀਆ। ਜਿਹੜਾ ਮੇਨ ਛੋਲੀਆ ਆਉਂਦਾ ਬਈ ਇਸੇ ਦੁਕਾਨ ਤੇ ਆਉਂਦਾ ਜਿੱਥੇ ਆਪਾਂ ਖੜੇ ਆ ਹਨਾ। ਤੇ ਇਹ ਮੇਨ ਛੋਲੀਆ ਦਾ ਗਾੜੀ ਆ ਜਾਂਦਾ, ਜਿਹਨੇ ਵੀਰ ਭਰਾ ਨੇ ਛੋਲੀਆ ਤੋਂ ਲੈਣਾ ਹੁੰਦਾ ਜਿੰਨਾ ਮਰਜ਼ੀ ਚੱਕ ਲਿਆ ਕਰੋ ਬਈ। ਹੋਰ ਲੈ ਬਈ ਸੰਜੂ ਦੀ ਦੁਕਾਨ ਤੇ ਆ ਗਿਆ। ਵੇਖੋ ਇੱਧਰ ਫਲੀਆਂ ਗਵਾਰੇ ਦੀਆਂ ਇਹਨਾਂ ਨੇ ਬਾਈਆਂ ਨੇ ਮੰਗਾ ਲਈਆਂ। ਇਹ ਭਰਾ ਕੀ ਰੇਟ ਵਿਕੀ ਜਾਂਦੀਆਂ ਬਾਈ?
110 ਰੁਪਏ।
110 ਰੁਪਏ। ਮੈਨੂੰ ਲੱਗਦਾ ਇਹ ਫਲੀਆਂ ਬਾਈ ਇਹ ਬਈ ਕਿਹੜੀ ਸਾਈਡ ਤੋਂ ਆਉਣ ਲੱਗੀਆਂ ਹੁਣ?
ਜੈਪੁਰ ਵਾਲੀ।
ਜੈਪੁਰ ਵਾਲੀ ਸਾਈਡ ਤੋਂ ਫਲੀਆਂ। ਉਧਰ ਬਈ ਖੇਤੀ ਹੁੰਦੀ ਇਹਨਾਂ ਦੀ ਕਿ ਵੈਸੇ ਮੰਡੀ ਚ ਆਉਂਦੀਆਂ?
ਖੇਤੀ ਮੰਡੀ 'ਚ ਆਉਂਦੀ ਹੈ।
ਮੰਡੀ ਚ ਆਉਂਦੀਆਂ, ਉਧਰ ਹੋਰ ਸਕਦਾ ਗਾਂਹ ਹੁੰਦੀਆਂ ਹੋਣਾ ਨਾ। ਤੇ ਆਹ ਬਈ ਰੇਟ ਜਿਵੇਂ ਆ ਟਮਾਟਰ ਪਿਆ ਮੋਟਾ ਮੋਟਾ ਐਨ ਸਿਰਾ, ਇਹ ਕੀ ਰੇਟ ਆ?
ਦੇਸੀ ਟਮਾਟਰ। ਇਹ 12-13 ਵਿਕਿਆ।
12-13 ਦਾ ਭਾਅ। ਇੰਨਾ ਸੋਹਣਾ ਟਮਾਟਰ ਨਾਲੇ ਗੱਲਾਂ ਵਰਗਾ ਬਾਈ ਆ ਨਾ, ਤੇ 12-13 ਵਿਕੀ ਜਾਂਦਾ। ਤੁਸੀਂ ਲਾ ਲਓ ਸਰ ਰੇਟ ਮੰਦੇ ਸਾਰੇ ਸੌਦੇ ਯਾਰ ਮੰਦੇ ਆ ਇਸ ਟਾਈਮ, ਲੋਕਲ ਵੀ ਮੰਦੇ ਆ, ਆ ਵੀ ਮੰਦੇ ਆ। ਫਲੀ ਜ਼ਰੂਰ ਤੇਜ਼ ਆ ਫਲੀ, ਕਿਉਂਕਿ ਬਾਈਆਂ ਕੋਲੇ ਹੀ ਪਈ ਆ ਸਾਰੀ ਮੰਡੀ ਦੇ ਵਿੱਚ, ਖੜਨੀ ਨਹੀਂ। ਕਿੰਨਾ ਕੁ ਆਇਆ ਸੀ ਬਾਈ ਇਹਦਾ ਮਾਲ?
ਦੋ ਡੱਬੇ ਆਏ ਸੀ।
ਦੋ ਡੱਬੇ ਆਏ ਸੀ ਤੇ ਇੱਕ ਡੱਬਾ ਰਹਿ ਗਿਆ।
ਇੱਕ ਆਹ ਥੋੜੀ ਰਹਿ ਗਈ ਬਸ ਇਹਨੇ।
ਆਹ ਥੋੜੀ ਜਿਹੀ ਰਹਿ ਗਈ। ਡੱਬੇ 'ਚ ਕਿੰਨੀ ਕੁ ਹੁੰਦੀ ਆ ਇਹ?
25-30 ਕਿਲੋ ਹੁੰਦੇ।
ਤੇ ਆਹ ਤਾਂ ਰਹਿ ਗਈ ਹੋਣੀ 5-7 ਕਿੱਲੋ ਹੀ, 8-7 ਕਿੱਲੋ ਰਹਿ ਗਈ ਬਈ, 25 ਕਿਲੋ ਆਈ ਜਾਣੀ, ਵਿਕ ਗਿਆ ਹਨਾ।
8 ਕਿਲੋ ਹੋ ਗਏ ਬਸ।
ਤਾਂ ਵਿਕਰੀ ਵਧੀਆ ਜਾਣੀ ਫਲੀਆਂ ਦੀ। ਇਹਦਾ ਰੇਟ ਕੀ ਆ ਬਾਈ?
ਕਰੇਲਾ 50 ਵਿਕਿਆ ਬਈ।
ਇਹ ਬਾਈ 50 ਰੁਪਈਏ ਕਿਲੋ ਜਿਹੜਾ ਕਰੇਲਾ ਵਿਕਿਆ ਇੱਥੇ ਹਨਾ।
ਹੈਂ
ਬਈ ਹਰੀ ਮਿਰਚ ਕੀ ਰੇਟ ਲੱਗੀ? ਛੇਤੀ ਛੇਤੀ ਨੱਪਦੀ ਰੇਸ।
ਮਿਰਚਾਂ ਬਾਹਰੋਂ ਆਈ, ਆਪਣੀ ਮਿਰਚਾਂ ਨੇ।
ਇਹ ਵੈਸੇ ਅੰਦਾਜ਼ਾ ਰੇਟ 40 45 50 ਹੈਗਾ, 50 ਕੁ ਰੁਪਈਆ।
ਇਹ 50 50
ਬਈ ਪਹਾੜੀ ਮਿਰਚ ਕੀ ਰੇਟ ਹੈ?
28 30 ਵਿਕੀ ਹੈ।
ਇਹ 28 ਤੇ ਆ ਬਈ, ਇਹ 30 ਰੁਪਈਆ ਆ ਬਈ, 100 ਰੁਪਈਏ ਨੇੜੇ ਤੇ ਨਾ ਇਹਦਾ ਭਾਅ ਹੈਗਾ ਲਸਣ ਦਾ ਜੀ।
ਇਹ 30 ਰੁਪਏ।
ਪੇਠਾ ਬਾਈ ਆ ਬਈ 15-18 ਰੁਪਈਏ ਵਿਕ ਗਿਆ ਜੀ।
ਪਹਿਲਾਂ 15 18 ਤੱਕ।
ਤੇ ਚੁਕੰਦਰ ਬਾਈ ਇਹ 25-23 ਰੁਪਈਏ।
ਕਹਿੰਦਾ 25 23 ਵਿਕਿਆ।
ਧੰਨਵਾਦ ਭਰਾ ਬਹੁਤ ਬਹੁਤ ਰੇਟ ਗਿਣਾਉਣ ਵਾਸਤੇ। ਉਹ ਬਈ ਜਿਹੜੀ ਅੱਲਾ ਪਈਆਂ ਆਹ ਅੱਲਾ 20 ਰੁਪਈਏ ਰਹਿ ਗਏ ਨਾ।
ਆਲਾ 20 ਰੁਪਏ।
ਸਾਰੇ ਰੇਟ ਬਾਈ ਨੇ ਐਨ ਡਿੱਟੋ ਗਿਣਾ ਤੇ ਆ। ਤੇ ਇੱਕ ਬਾਈ ਅਦਰਕ ਦਾ ਜ਼ਰੂਰ ਦੱਸੀ, ਅਦਰਕ ਦਾ ਕੀ ਰਹਿੰਦਾ?
ਅਗਰ 45 ਵਧੀਆ ਕਰ।
45 ਰੁਪਈਏ ਦਾ ਭਾਅ ਜਿਹੜਾ 50-55 ਸੀ ਉਹ ਤੋਂ ਹਟ ਕੇ 45 ਰੁਪਈਏ ਦਾ ਭਾਅ ਜਿਹੜਾ।
ਹਾਂ, ਆਹੋ ਚਾਰ ਨੱਕ ਪਏ ਦੀਪੇ ਦੇ।
ਜਿੱਥੇ ਆਪਾਂ ਖੜੇ ਸੀ ਸੰਜੂ ਹੈ ਨਹੀਂ ਸੀਗਾ, ਸੰਜੂ ਅੱਜ ਥੋੜਾ ਬਿਜੀ ਸੀਗਾ। ਤੇ ਬਾਈ ਨਾਲ ਗੱਲਬਾਤ ਕੀਤੀ ਹੈ 70094 ਤੇ 69102, 70094 69102 ਜਿਹੜੇ ਮਿੱਤਰੋ ਰੇਟ ਗਿਣਾਏ ਆ ਬਾਈ ਨੇ ਨਾ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ। ਵੀਡੀਓ ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ। ਤੇ ਬਾਕੀ ਕਿਹੜੀ ਵੈਰਾਈਟੀ ਆਪਾਂ ਹੋਰ ਵਿਖਾਈਏ ਤੁਹਾਨੂੰ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਹਨਾ। ਤੇ ਨਾਲ ਨਾਲ ਦੱਸਿਆ ਹੋਰ ਭਰਾ ਕੀ ਵਾਲਾ ਬਾਈ ਠੀਕ ਆ। ਤੇ ਨਾਲ ਨਾਲ ਦੱਸਿਆ ਕਰੋ ਕਿਹੜੀ ਵੈਰਾਈਟੀ ਵੀ ਜਿਹੜੀ ਵਿਖਾਈਏ ਬਾਈ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਤੇ ਲਾਈਕ ਸ਼ੇਅਰ ਕਮੈਂਟ ਜਿਹੜਾ ਬਾਈ ਜ਼ਰੂਰ ਕਰਿਆ ਕਰੋ ਵੀਰ ਭਰਾ।